ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੇ ਕੁਝ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਬੀਤੇ 2 ਦਿਨਾਂ ਤੋਂ ਇੱਕ ਬਹੁਤ ਮੁੱਦਾ ਖਾਸ, ਇਹ ਖਾਸ ਮੁੱਦਾ ਇਸ ਕਰਕੇ ਵੀ ਹੈ ਕਿਉਂਕਿ ਪੰਜਾਬ ਦਾ ਨਾਮ ਪੰਜ ਦਰਿਆਵਾਂ ਦੇ ਉੱਪਰ ਪੈਂਦਾ, ਪਾਣੀਆਂ ਦੇ ਉੱਪਰ ਪੰਜਾਬ ਦਾ ਨਾਮ ਪੈਂਦਾ। ਅੱਜ ਉਸੇ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋ ਰਿਹਾ, ਰਾਜਨੀਤੀ ਹੋ ਰਹੀ ਆ। ਹਰਿਆਣਾ ਕਹਿ ਰਿਹਾ ਕਿ ਸਾਨੂੰ ਜਿਹੜਾ ਐਕਸਟਰਾ ਪਾਣੀ ਦਿੱਤਾ ਜਾਵੇ, ਪਰ ਪੰਜਾਬ ਦੀ ਸਰਕਾਰ ਕਹਿ ਰਹੀ ਆ, ਪੰਜਾਬ ਦੀ, ਹਾਲਾਂਕਿ ਹੁਣ ਤਾਂ ਆਲ ਪਾਰਟੀ ਮੀਟਿੰਗ ਦੇ ਵੀ ਇਹ ਕਹਿਤਾ ਕਿ ਸਾਡੇ ਕੋਲ ਜਿਹੜਾ ਵਾਧੂ ਪਾਣੀ ਉਹ ਨਹੀਂ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਕਿ ਅਸੀਂ ਕੀ ਆਪਣੀ ਪੰਜਾਬ ਦੀ ਧਰਤੀ ਨੂੰ ਬੰਜਰ ਬਣਾ ਕੇ ਕਿਸੇ ਬਾਹਰੀ ਸੂਬੇ ਨੂੰ ਪਾਣੀ ਕਿਸ ਤਰੀਕੇ ਦਈਏ। ਤੇ ਇਸੇ ਨੂੰ ਲੈ ਕੇ ਅੱਜ ਜਿਹੜੀ ਆਲ ਪਾਰਟੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਸਰਬਦਲ ਦੀ ਮੀਟਿੰਗ ਵੀ ਹੋਈ ਆ, ਤੇ ਉਸ ਦੇ ਵਿੱਚ ਵੀ ਇਹ ਗੱਲ ਆਖੀ ਗਈ ਆ, ਭਾਵੇਂ ਭਾਜਪਾ ਦੇ ਸੁਨੀਲ ਜਾਖੜ ਮੌਜੂਦ ਸੀ, ਭਾਵੇਂ ਉਹਨਾਂ ਦੀ ਹਰਿਆਣੇ 'ਚ ਸਰਕਾਰ ਆ, ਕੇਂਦਰ 'ਚ ਸਰਕਾਰ ਆ, ਉਹਨਾਂ ਨੇ BBMB ਦੇ ਕਹਿ ਕੇ ਹਰਿਆਣੇ ਨੂੰ ਜਿਹੜਾ ਪਾਣੀ ਦੇਣ ਦਾ ਜੋ ਫੈਸਲਾ ਕਰਵਾਤਾ ਸੀ, ਪਰ ਸੁਨੀਲ ਜਾਖੜ ਉਹਨਾਂ ਨੇ ਅੜ ਕੇ ਕਿਹਾ ਕਿ ਮੈਂ ਪੰਜਾਬ ਦੇ ਨਾਲ ਆ, ਮੇਰਾ ਆਖਰੀ ਸਾਹ ਪੰਜਾਬ ਦੇ ਤੱਕ ਫੈਸਲੇ ਕਰਦਾ ਰਹੇਗਾ। ਤਾਂ ਇਸ ਨੂੰ ਲੈ ਕੇ ਜਿਹੜਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਗਿਆ ਵਿਧਾਨ ਸਭਾ ਦਾ, ਇਸ ਖਾਸ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ ਤੁਸੀਂ ਕਿਸ ਤਰੀਕੇ ਦੇਖਦੇ ਹੋ ਕਿ ਜਿਹੜਾ BBMB ਦਾ ਮਸਲਾ ਚੱਲ ਰਿਹਾ, ਅੱਜ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਧਿਰਾਂ ਸਰਬਦਲ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚ ਸਿੱਧੇ ਹੋ ਕੇ ਸਾਰਿਆਂ ਨੇ ਗੱਲਾਂ ਕਹੀਆਂ ਨੇ ਕਿ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਹਾਂ ਜਾਂ ਫਿਰ ਅੜ ਕੇ ਪੰਜਾਬ ਦੇ ਨਾਲ ਖੜ ਰਹੇ ਹਾਂ। ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਪੰਜਾਬ ਦੇ ਨਾਲ ਖੜੀਆਂ ਨੇ ਜਾਂ ਫਿਰ ਇਸ ਆਲ ਪਾਰਟੀ ਮੀਟਿੰਗ ਦੇ ਵਿੱਚੋਂ ਵੀ ਕੋਈ ਸਿਆਸਤ ਕੱਢਦਾ ਨਜ਼ਰ ਆ ਰਿਹਾ?
ਦੇਖੋ, ਅੱਜ ਦਾ ਦਿਨ ਪੰਜਾਬ ਦੇ ਲਈ ਸ਼ੁਭ ਸੰਕੇਤ ਵਾਲਾ ਦਿਨ ਹੈ।
ਜੀ।
ਅੱਜ ਦਾ ਦਿਨ ਘੱਟੋ ਘੱਟ ਇਹ ਚੰਗਾ ਪੱਖ ਹੈ ਕਿ ਪੰਜਾਬ ਦੀਆਂ ਸਮੁੱਚੀਆਂ ਰਾਜਨੀਤਿਕ ਧਿਰਾਂ, ਚਾਹੇ ਕੋਈ ਆਪਣੇ ਆਪ ਨੂੰ ਵੋਟ ਬੈਂਕ ਪੱਖੋਂ, ਨੁਮਾਇੰਦਿਆਂ ਪੱਖੋਂ ਵੱਡੀ ਮੰਨਦੀ ਹੋਵੇ, ਚਾਹੇ ਕੋਈ ਛੋਟੀ ਮੰਨਦੀ ਹੋਵੇ, ਕਿਸੇ ਦੀ ਸਮਰੱਥਾ ਘੱਟ ਹੋਵੇ, ਕਿਸੇ ਦੀ ਗਿਣਤੀ ਘੱਟ ਹੋਵੇ, ਕਿਸੇ ਦੀ ਮੈਂਬਰੀ ਘੱਟ ਹੋਵੇ, ਪਰ ਅੱਜ ਸਾਰੇ ਸਿਰ ਜੋੜ ਕੇ ਬੈਠੇ ਤੇ ਇੱਕ ਸੁਰ 'ਚ ਇੱਕੋ ਗੱਲ ਸੀ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਿਆਂਗੇ, ਪੰਜਾਬ ਦੇ ਪਾਣੀਆਂ ਨੂੰ ਨਹੀਂ ਖੋਹਣ ਦਿਆਂਗੇ, ਪੰਜਾਬ ਦੇ ਲਈ ਅਸੀਂ ਸਾਰੇ ਇੱਕ ਸੁਰ 'ਚ ਇਕੱਠੇ ਬੈਠੇ ਹਾਂ।
ਹੂੰ ਹੂੰ ਜੀ
ਇਹ ਸ਼ੁਭ ਸੰਕੇਤ ਹੈ।
ਜੀ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਪਾਰਟੀਆਂ ਜਿਹੜੀਆਂ ਅੱਜ ਬੈਠਕ 'ਚ ਬੈਠੀਆਂ ਸੀ, ਇਹਨਾਂ 'ਚੋਂ ਬਹੁ ਗਿਣਤੀ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਕਰਕੇ ਹੀ ਇਹ ਮਸਲਾ ਹੈ, ਜਿਨ੍ਹਾਂ ਦੇ ਗਲਤ ਫੈਸਲਿਆਂ ਕਰਕੇ ਹੀ ਇਹ ਮਸਲਾ ਹੈ, ਚਾਹੇ ਉਹ 'ਚ ਕਾਂਗਰਸ ਪਾਰਟੀ ਹੈ, ਚਾਹੇ ਉਹ 'ਚ akali dal ਹੈ, ਚਾਹੇ ਉਹ 'ਚ ਭਾਈਵਾਲ ਭਾਜਪਾ ਰਹੀ ਹੈ, ਹੈਨਾ, ਇਹ ਸਾਰਿਆਂ ਦੀ ਕਰੀ ਧਰੀ ਉਹ ਅਸੀਂ ਭੋਗ ਰਹੇ ਹਾਂ।
ਜੀ। ਹੂੰ ਜੀ ਜੀ।
ਪਰ ਜੇਕਰ ਤੁਸੀਂ ਪਿਛਲੇ ਮੁੱਦਿਆਂ ਨੂੰ ਹੀ ਉਖਾੜਦੇ ਰਹੋਗੇ, ਫਿਰ ਤਾਜ਼ਾ ਮੂਹਰੇ ਖੜਾ ਮਸਲਾ ਜਿਹੜਾ ਉਹਨੂੰ ਹੱਲ ਨਹੀਂ ਕਰ ਸਕਦੇ। ਮਤਲਬ ਜੇ ਤੁਸੀਂ ਕਹੋ ਕਿ ਅਸੀਂ ਆਹ ਖਾਈ ਪੂਰਨੀ ਹੈ ਜਿਹੜੀ ਹੁਣ ਸਾਡੇ ਮੂਹਰੇ ਪੱਟ ਦਿੱਤੀ ਗਈ, ਤੇ ਤੁਸੀਂ ਪਿਛਲੇ ਮੁੱਦੇ ਉਖਾੜਨ ਲੱਗ ਜਾਓ, ਫਿਰ ਤੁਸੀਂ ਨਵੇਂ ਟੋਏ ਪਿੱਛੇ ਵੀ ਪੱਟ ਰਹੇ ਹੋ ਤੇ ਮੂਹਰੇ ਥੋੜੇ ਟੋਆ ਹੈਗਾ ਹੀ ਹੈ।
ਜੀ ਬਿਲਕੁਲ। ਹੂੰ। ਜੀ ਬਿਲਕੁਲ ਬਿਲਕੁਲ।
ਸੋ ਇਸ ਲਈ ਅੱਜ ਵਕਤ ਇਹ ਸੀਗਾ ਕਿ ਪਿਛਲੇ ਮਸਲਿਆਂ ਨੂੰ ਜੋ ਗਲਤੀਆਂ ਹੋ ਗਈਆਂ ਹੋ ਗਈਆਂ, ਉਹਦੀ ਚਰਚਾ ਹਮੇਸ਼ਾ ਆਪਾਂ ਵੀ ਕਰਦੇ ਹਾਂ, ਰਾਜਨੀਤਿਕ ਧਿਰਾਂ ਵੀ ਇੱਕ ਦੂਜੇ ਨੂੰ ਕਰਦੀਆਂ, ਪਰ ਅੱਜ ਉਹ ਚਰਚਾ ਦਾ ਦਿਨ ਨਹੀਂ ਸੀ।
ਹੂੰ।
ਅੱਜ ਦਿਨ ਸੀਗਾ ਕਿ ਜਿਹੜਾ ਮਸਲਾ ਸਾਡੇ ਮੂਹਰੇ ਚੁਣੌਤੀ ਬਣ ਕੇ ਖੜਾ ਉਹਦੇ ਨਾਲ ਕਿਵੇਂ ਨਜਿੱਠਣਾ।
ਹੂੰ।
ਔਰ ਉਹਦੇ ਲਈ ਚੰਗੀ ਗੱਲ ਹੈ ਕਿ ਲਗਭਗ ਸਾਰੀਆਂ ਧਿਰਾਂ ਦੀ ਬੋਲੀ ਇੱਕ ਸੀ।
ਹੂੰ।
ਮੁੱਖ ਮੰਤਰੀ ਭਗਵੰਤ ਮਾਨ ਹੋਰੀ ਅੱਜ ਬੜੇ ਠਰਮੇ ਨਾਲ ਬੋਲ ਰਹੇ ਸੀ, ਅੱਜ ਬੜੀ ਗੰਭੀਰਤਾ ਨਾਲ ਬੋਲ ਰਹੇ ਸੀ, ਅੱਜ ਸ਼ਬਦ ਲੱਭ ਲੱਭ ਬੋਲ ਰਹੇ ਸੀ, ਕਿਉਂਕਿ ਉਹਨਾਂ ਦੇ ਅੰਦਰ ਇੱਕ ਫਿਕਰ ਸੀ ਕਿ ਕਿਤੇ ਅੱਜ ਮੈਂ ਕੋਈ ਤੰਜ ਨਾ ਕੱਸ ਬੈਠਾ, ਅੱਜ ਮੈਂ ਕਿਤੇ ਕੋਈ ਵਿਅੰਗ ਨਾ ਕਰ ਬੈਠਾ, ਕਿਤੇ ਗੱਲ ਵਿਗੜ ਨਾ ਜਾਵੇ, ਜਿਹੜੀ ਸਾਡੇ ਚੰਗਾ ਸੁਨੇਹਾ ਦਿੱਲੀ ਨੂੰ ਜਾਣਾ ਕਿਤੇ ਉਰੀ ਖਿਲਾਰਾ ਪੈ ਜਾਵੇ, ਬਾਅਦ ਚ ਪ੍ਰੈਸ ਕਾਨਫਰੰਸ ਜਾ ਕੇ ਹੋਰੇ ਕੁਝ ਬੋਲਣ ਲੱਗ ਜਾਣ ਸਾਰੇ ਲੀਡਰ।
ਜੀ। ਜੀ। ਹੂੰ। ਜੀ। ਹੂੰ।
ਇਸ ਲਈ ਉਹਨਾਂ ਨੇ ਬੜੇ ਬੋਚਵੇਂ ਬੋਚਵੇਂ ਜਿਹੇ ਸ਼ਬਦ ਚੁਣੇ।
ਜੀ।
ਸੋ ਉਹਨਾਂ ਬੋਚਵੇਂ ਸ਼ਬਦਾਂ ਨੂੰ ਹੀ ਅੱਗੇ ਬੋਚਿਆ ਬਾਕੀ ਪਾਰਟੀਆਂ ਨੇ, ਬਲਵਿੰਦਰ ਭੂੰਦੜ ਹੋਰਾਂ ਨੇ, ਹੈ ਨਾ, ਤੇ ਉਹਨਾਂ ਦੇ ਨਾਲ ਦਲਜੀਤ ਸਿੰਘ ਚੀਮਾ ਹੋਰੀ akali dal ਵੱਲੋਂ, ਇਸੇ ਤਰ੍ਹਾਂ ਫਿਰ ਉਧਰੋਂ ਕਾਂਗਰਸ ਵੱਲੋਂ ਰਾਣਾ ਕੇਪੀ ਤੇ ਤ੍ਰਿਪਤਿੰਦਰ ਬਾਜਵਾ ਹੈ, ਤੇ ਇਧਰੋਂ ਸੁਨੀਲ ਜਾਖੜ ਤੇ ਮਨੋਰੰਜਨ ਕਾਲੀਆ ਹੈ, ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਦੇ ਨੁਮਾਇੰਦੇ, ਇਸੇ ਤਰ੍ਹਾਂ ਸੀਪੀਆਈ ਸੀਪੀਐਮ ਦੇ ਨੁਮਾਇੰਦੇ, ਹੈ ਨਾ, ਹੋਰ ਬਾਕੀ ਦਲਾਂ ਦੇ ਨੁਮਾਇੰਦੇ, ਸਾਰਿਆਂ ਦੀ ਨੁਮਾਇੰਦਗੀ ਉੱਥੇ ਮੌਜੂਦ ਸੀ।
ਹੂੰ। ਹੂੰ। ਜੀ। ਜੀ ਜੀ। ਹੂੰ। ਜੀ। ਹੂੰ। ਹੂੰ।
ਆਮ ਆਦਮੀ ਪਾਰਟੀ ਦੇ ਆਪਣੇ ਪ੍ਰਧਾਨ ਵੀ ਅਮਨ ਅਰੋੜਾ ਉੱਥੇ ਮੌਜੂਦ ਸੀ, ਹੈ ਨਾ, ਅਧਿਕਾਰੀਗਣ ਵੀ ਮੌਜੂਦ ਸੀ।
ਹੂੰ। ਜੀ।
ਤਾਂ ਉਹਨਾਂ 'ਚ 2 ਘੰਟੇ ਤੋਂ ਵੱਧ ਚਰਚਾ ਚੱਲੀ ਔਰ 2 ਘੰਟੇ ਦੀ ਚਰਚਾ 'ਚ ਲਗਭਗ ਸਾਰਿਆਂ ਨੇ ਜਿਹੜੀ ਰਾਏ ਬਣੀ ਉਹਦੇ ਵਿੱਚੋਂ ਇਹੀ ਗੱਲ ਉੱਭਰੀ ਕਿ ਆਪਾਂ ਇਸ ਮਸਲੇ ਤੇ ਇੱਕ ਸਟੈਂਡ ਰਹੀਏ, ਇੱਕ ਤਰ੍ਹਾਂ ਦੀ ਬਿਆਨੀ ਕਰੀਏ, ਇੱਕ ਤਰ੍ਹਾਂ ਦਾ ਜੈਸਚਰ ਦਿਖਾਈਏ, ਤੇ ਜੇ ਕਿਤੇ ਜਾਣਾ ਪਵੇ, ਖੜਨਾ ਪਵੇ ਤਾਂ ਇਕੱਠੇ ਖੜੀਏ।
ਹੂੰ। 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 ਹੂੰ।
ਮਤਲਬ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ?
ਹੂੰ।
ਮੈਂ ਇਹ ਚੀਜ਼ ਜਿਹੜੀ ਅੱਜ ਇੱਥੇ ਹੋ ਰਹੀ ਹੈ, ਆਪਾਂ ਲੰਘੇ ਕੱਲ੍ਹ ਇਹ ਗੱਲ ਕਰ ਰਹੇ ਸੀ ਕਿ ਹਰਿਆਣੇ ਦੀਆਂ ਰਾਜਨੀਤਿਕ ਧਿਰਾਂ ਇਕੱਠੀਆਂ ਦਿਖ ਰਹੀਆਂ, ਸਾਡੇ ਵਾਲੇ 'ਚ ਇਕੱਠੇ ਨਹੀਂ ਦਿਖ ਰਹੇ, ਅੱਜ ਉਹ ਇਕੱਠੇ ਦਿਖੇ।
ਜੀ ਜੀ। ਹੂੰ।
ਔਰ ਇਹ ਕੋਈ ਇਤਿਹਾਸ 'ਚ ਨਵਾਂ ਪਲ ਨਹੀਂ ਹੈ, ਇਹ ਤੋਂ ਪਹਿਲਾਂ ਭਾਰਤ 'ਚ ਵੀ ਪੰਜਾਬ 'ਚ ਵੀ ਇੰਜ ਹੁੰਦਾ ਆਇਆ।
ਹੂੰ। ਜੀ।
ਖਾਸ ਕਰ ਮੈਂ ਜਿਹੜੇ ਸਾਊਥ ਦੇ ਸੂਬੇ ਨੇ ਨਾ, ਮੈਂ ਉਹਨਾਂ ਨੂੰ ਦੇਖਿਆ ਕਿ ਜੇ ਦਿੱਲੀ 'ਚ ਸਾਊਥ ਦੇ ਸੂਬੇ 'ਚ ਕਿਸੇ 'ਚ ਕੋਈ ਮਸਲਾ ਆ ਜਾਵੇ ਤਾਂ ਦਿੱਲੀ ਦੇ 'ਚ ਉਹਨਾਂ ਦੇ ਨੁਮਾਇੰਦੇ ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਣ, ਉਹ ਇਕੱਠੇ ਹੋ ਕੇ ਜਾ ਕੇ ਉਹਦੇ ਘਰ ਮੂਹਰੇ ਬਹਿ ਜਾਂਦੇ ਨੇ ਜਿਹਨੇ ਮਸਲਾ ਹੱਲ ਕਰਨਾ।
ਹੂੰ। ਜੀ। ਹੂੰ।
ਸਾਡੇ ਇੱਥੇ 13 ਮੈਂਬਰ ਪਾਰਲੀਮੈਂਟ, 7 ਰਾਜ ਸਭਾ ਮੈਂਬਰ, 20 ਦੇ 20 ਕਦੇ ਦਿੱਲੀ ਮੈਂ ਇਕੱਠੇ ਨਹੀਂ ਹੁੰਦੇ ਦੇਖੇ।
ਜੀ।
ਸੋ ਇਸ ਲਈ ਅੱਜ ਇਹ ਚੰਗਾ ਪਲ ਸੀ ਕਿ ਪੰਜਾਬ ਦੇ ਮਸਲੇ ਤੇ ਇਕਜੁੱਟ ਹੋਏ।
ਹੂੰ। ਹੂੰ।
ਠੀਕ ਹੈ, ਕੱਲ੍ਹ ਨੂੰ ਫਿਰ ਤੁਹਾਡੇ ਕੋਲ ਮੌਕਾ ਆਉਣਾ, ਤੁਸੀਂ ਆਪਸ ਵਿੱਚ ਇੱਕ ਦੂਜੇ ਨਾਲ ਫਿਰ ਹੋਣਾ, ਮਤਲਬ ਕਿ ਤਾਨੇ ਮਿਹਣੇ ਹੋਣੇ, ਪਰ ਇਸ ਮਸਲੇ ਤੇ ਜਦੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੀ ਆਹ ਸਾਡੀ ਸਥਿਤੀ ਆ, ਅਸੀਂ ਦੱਸ ਚੁੱਕੇ ਹਾਂ ਕਿ ਅਸੀਂ ਵਾਧੂ ਪਾਣੀ ਦੇ ਰਹੇ ਹਾਂ, ਇਸੇ ਗੱਲ ਨੂੰ ਦੂਜਿਆਂ ਨੇ ਦੁਹਰਾਇਆ।
ਜੀ। ਹੂੰ। ਹੂੰ। ਜੀ ਜੀ।
ਸੁਨੀਲ ਜਾਖੜ ਨੇ ਵੀ ਮਤਲਬ ਇਸ ਗੱਲ ਦੀ ਅੱਜ ਪਹਿਰੇਦਾਰੀ ਕੀਤੀ ਕਿ ਵੀ ਪੰਜਾਬ ਤੋਂ ਪਿਆਰ ਨਾਲ ਤਾਂ ਕੁਛ ਲੈ ਲਓ।
ਹੂੰ। ਹੂੰ। ਤਾਂ ਸਰ ਸੁਨੀਲ ਜਾਖੜ ਦਾ ਜਿਹੜਾ ਸੁਨੀਲ ਜਾਖੜ ਉਹਨਾਂ ਦਾ ਸਟੈਂਡ ਕਿਸ ਤਰੀਕੇ ਦੇਖਦੇ ਹੋ ਕਿ ਜਦੋਂ ਪੱਤਰਕਾਰਾਂ ਨੇ ਸਿੱਧੇ ਸਵਾਲ ਕੀਤੇ ਕਿ ਜੇ ਉੱਪਰੋਂ ਪ੍ਰੈਸ਼ਰ ਪਾਇਆ ਜਾਂਦਾ ਕਿ ਤੁਸੀਂ ਆਪਣੇ ਫੈਸਲੇ ਤੋਂ ਬਦਲੋਗੇ, ਕਿ ਉਹ ਜਿਸ ਤਰੀਕੇ ਸਿੱਧੇ ਤੌਰ ਤੇ ਕਹਿੰਦੇ ਸੀ ਕਿ ਮੇਰਾ ਤਾਂ ਆਖਰੀ ਸਾਹ ਤੱਕ ਪੰਜਾਬ ਦੇ ਨਾਲ ਖੜਾ।
ਦੇਖੋ, ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਇਸ ਸਮੇਂ ਸੁਨੀਲ ਜਾਖੜ ਲਈ ਪ੍ਰੀਖਿਆ ਦੀ ਘੜੀ ਆ,
ਜੀ ਜੀ।
ਕਿਉਂਕਿ ਸੁਨੀਲ ਜਾਖੜ ਜਿੱਥੇ ਵੀ ਰਹੇ ਨੇ ਉਹਨਾਂ ਨੇ ਘੱਟੋ ਘੱਟ ਪੰਜਾਬ ਦੇ ਹਿੱਤਾਂ ਨੂੰ ਮੂਹਰੇ ਰੱਖ ਕੇ ਗੱਲ ਜ਼ਰੂਰ ਕੀਤੀ ਆ। ਉਹ ਬੋਲਦੇ ਜ਼ਰੂਰ ਨਜ਼ਰ ਆਏ ਨੇ ਉਹਨਾਂ ਦੇ ਉੱਤੇ, ਚਾਹੇ ਉਹ ਬੀਜੇਪੀ 'ਚ ਜਾਣ ਤੋਂ ਬਾਅਦ ਵੀ ਉਹ ਪੰਜਾਬੀ ਭਾਸ਼ਾ ਦੇ ਮਸਲੇ ਤੇ, ਖਿੱਤੇ ਦੇ ਮਸਲੇ ਤੇ, ਚੰਡੀਗੜ੍ਹ ਦੇ ਮਸਲੇ ਤੇ, ਇਹਨਾਂ ਮਸਲਿਆਂ ਤੇ, ਪਾਣੀਆਂ ਦੇ ਮਸਲੇ ਤੇ ਬੋਲਦੇ ਰਹੇ ਨੇ।
ਹੂੰ ਹੂੰ
ਸੋ ਹੁਣ ਜਦੋਂ ਪ੍ਰੈਕਟੀਕਲੀ ਲੋੜ ਪਈ ਤਾਂ ਉਹ ਸਟੈਂਡ ਤੇ ਕਾਇਮ ਨਜ਼ਰ ਆਏ, ਉਹ ਥਿਰਕੇ ਨਹੀਂ।
ਹੂੰ ਜੀ ਜੀ।
ਅੱਜ ਉਹਨਾਂ ਦੀ ਜਿਹੜੀ ਭਾਸ਼ਾ ਸੀ ਉਹ ਸਪਸ਼ਟ ਸੀ ਕਿ ਬਈ ਸਾਤੋਂ ਪਿਆਰ ਨਾਲ ਤਾਂ ਜੋ ਮਰਜ਼ੀ ਲੈ ਜਾਓ, ਧੱਕੇ ਨਾਲ ਨਹੀਂ ਜੀ। ਪਰ ਉਹਨਾਂ ਨੇ ਪ੍ਰੈਸ ਕਾਨਫਰੰਸ ਇੱਕ ਗੱਲ ਵੀ ਕਹੀ ਕਿ ਆਹ ਤਾਲੇ ਲਾ ਕੇ ਚਾਬੀਆਂ ਪੁਲਿਸ ਨੂੰ ਦੇਣੀਆਂ ਵੀ ਵਾਜਬ ਤਰੀਕਾ ਨਹੀਂ, ਤੇ ਹਰਿਆਣੇ ਨੂੰ ਇਹ ਅੜੀ ਕਰਕੇ ਧੱਕਾ ਕਰਕੇ ਪਾਣੀ ਲੈਣਾ ਇਹ ਵਾਜਬ ਤਰੀਕਾ ਨਹੀਂ।
ਹੂੰ ਜੀ ਬਿਲਕੁਲ। ਹੂੰ
ਇਹ ਮਸਲਾ ਉਹ ਕਹਿੰਦੇ ਐਡਾ ਬੜਾ ਨਹੀਂ ਸੀ ਜਿੱਡਾ ਬੜਾ ਰਾਈ ਨੂੰ ਪਹਾੜ ਬਣਾ ਲਿਆ।
ਹੂੰ
ਆਪਾਂ ਵੀ ਗੱਲ ਕਰ ਰਹੇ ਸੀ ਕਿ ਬਈ ਕੇਂਦਰ ਸਰਕਾਰ BBMB ਜੇ 20 ਦਿਨਾਂ ਦਾ ਮਸਲਾ ਨਹੀਂ ਹੱਲ ਕਰ ਸਕਦੀ, ਉਹ ਸਾਲਾਂ ਬੱਧੀ ਮਸਲੇ ਸਾਡੇ ਜਿਹੜੇ ਲਟਕਦੇ ਹੁੰਦੇ ਉਹ ਕੀ ਹੱਲ ਕਰੂਗੀ?
ਜੀ ਬਿਲਕੁਲ। ਹੂੰ
ਇਹ ਤਾਂ 20 ਦਿਨਾਂ ਦਾ ਮਸਲਾ ਸੀ।
ਜੀ।
ਸੋ ਇਸ ਲਈ ਇਹ ਹੁਣ ਸੁਨੀਲ ਜਾਖੜ ਅੱਜ ਵੈਸੇ ਪੰਜਾਬ ਦੇ ਵਿੱਚ ਬਾਕੀ ਧਿਰਾਂ ਵੀ ਸਾਹਮਣੇ ਨੇ।
ਹੂੰ
akali dal ਨੇ ਸਪਸ਼ਟ ਕਿਹਾ ਕਿ ਜੇ ਲੋੜ ਪਈ ਅਸੀਂ ਧਰਨੇ ਤੱਕ ਤੇ ਆ ਜਾਂਗੇ, ਅਸੀਂ ਅੰਦੋਲਨ ਛੇੜ ਲਾਂਗੇ, ਅਸੀਂ ਮੋਰਚਾ ਲਾ ਦਾਂਗੇ, ਹੈ ਨਾ।
ਹੂੰ
ਕਾਂਗਰਸ ਵੀ ਕਹਿੰਦੀ ਅਸੀਂ ਨਾਲ ਖੜੇ ਨਜ਼ਰ ਆਵਾਂਗੇ, ਬਾਕੀ ਦਲ ਵੀ।
ਹੂੰ
ਅੱਜ ਬੀਜੇਪੀ ਦੇ ਕੁਝ ਲੀਡਰ ਪ੍ਰਦਰਸ਼ਨ ਵੀ ਕਰ ਰਹੇ ਸੀ ਸ਼ਾਇਦ ਲੁਧਿਆਣੇ, ਜਲੰਧਰ ਵਾਲੇ ਖੇਤਰਾਂ 'ਚ ਕਿ ਹਾਂ ਜੀ ਇਹ ਪਾਣੀ ਤੇ ਡਾਕਾ।
ਜੀ।
ਮੈਨੂੰ ਲੱਗਦਾ ਕਿ ਬੀਜੇਪੀ ਅੱਜ ਉਸ ਸਥਿਤੀ 'ਚ ਵੀ ਆ ਜਿਹੜੀ ਸਥਿਤੀ 'ਚ ਕਿਸੇ ਸਮੇਂ ਅਸੀਂ ਕਾਂਗਰਸ ਦੇਖੀ ਆ, ਕਿਸੇ ਸਮੇਂ 'ਚ akali dal ਤੇ ਇਨੈਲੋ ਵਾਲੇ ਦੇਖੇ ਨੇ।
ਹੂੰ ਜੀ।
ਮਤਲਬ akali dal ਦਾ ਤੇ ਇਨੈਲੋ ਦਾ ਰਿਸ਼ਤਾ ਬਹੁਤ ਪਰਿਵਾਰਕ ਵੀ ਤੇ ਰਾਜਨੀਤਿਕ ਵੀ ਬਹੁਤ ਸਾਂਝਾ ਰਿਹਾ।
ਹੂੰ ਹੂੰ
ਪਰ ਇਨੈਲੋ ਉੱਧਰ ਪਾਣੀ ਵਾਲੇ ਮਸਲੇ ਤੇ ਉੱਧਰ ਸਟੈਂਡ ਲੈਂਦੀ ਹੁੰਦੀ ਸੀ, ਇੱਧਰ akali dal ਇੱਧਰ ਸਟੈਂਡ ਲੈਂਦਾ ਹੁੰਦਾ ਸੀ।
ਹੂੰ
ਦਿੱਲੀ 'ਚ ਬੀਜੇਪੀ ਨਾਲ ਦੋਨੇ ਸੀਗੇ।
ਹੂੰ
ਕਿਸੇ ਸਮੇਂ ਦਿੱਲੀ ਦੇ ਵਿੱਚ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸੀ, ਚੌਟਾਲੇ ਉਹਨਾਂ ਦੇ ਭਾਈਵਾਲ ਹਰਿਆਣਾ 'ਚ ਮੁੱਖ ਮੰਤਰੀ ਸੀ, ਪੰਜਾਬ 'ਚ ਬਾਦਲ ਸਾਹਿਬ ਮੁੱਖ ਮੰਤਰੀ ਸੀ।
ਜੀ। ਹੂੰ
ਪਾਣੀਆਂ ਦਾ ਮਸਲਾ ਸਾਡਾ ਤੁਸੀਂ ਤਾਂ ਵੀ ਹੱਲ ਨਹੀਂ ਕੀਤਾ। ਕਿਸੇ ਸਮੇਂ ਦਿੱਲੀ ਦੇ ਵਿੱਚ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਭੁਪਿੰਦਰ ਸਿੰਘ ਹੁੱਡਾ ਕਾਂਗਰਸ ਦਾ ਹਰਿਆਣਾ 'ਚ ਮੁੱਖ ਮੰਤਰੀ ਸੀ, ਪੰਜਾਬ 'ਚ ਉਹਨਾਂ ਦੀ ਪਾਰਟੀ ਦਾ ਕੈਪਟਨ ਅਮਰਿੰਦਰ ਸਿੰਘ ਸੀ।
ਜੀ ਜੀ। ਹੂੰ ਹੂੰ
ਤਿੰਨੇ ਥਾਵਾਂ ਤੇ ਇੱਕੋ ਪਾਰਟੀ ਸੀ, ਤਾਂ ਵੀ ਤੁਸੀਂ ਮਸਲਾ ਹੱਲ ਨਹੀਂ ਕੀਤਾ।
ਹੂੰ ਹੂੰ
ਸੋ ਅੱਜ ਉਸੇ ਰੋਲ ਦੇ ਵਿੱਚ ਮੈਨੂੰ ਲੱਗਿਆ ਕਿ ਜਿਵੇਂ ਕਾਂਗਰਸ, ਹਰਿਆਣੇ ਵਾਲੀ ਕਾਂਗਰਸ ਉੱਧਰ ਬੋਲਦੀ ਹੁੰਦੀ ਆ, ਪੰਜਾਬ ਵਾਲੀ ਕਾਂਗਰਸ ਇੱਧਰ ਬੋਲਦੀ ਹੁੰਦੀ ਆ, ਇਨੈਲੋ ਉੱਧਰ ਖੜ ਕੇ ਉੱਧਰ ਬੋਲਦੀ ਹੁੰਦੀ ਆ, akali dal ਵਾਲੇ ਇੱਧਰ ਬੋਲਦੇ, ਅੱਜ ਉਸੇ ਢੰਗ 'ਚ ਪੰਜਾਬ ਦੀ ਬੀਜੇਪੀ ਸੀ।
ਹੂੰ
ਮਤਲਬ ਉਹਨੂੰ ਲੱਗਿਆ ਕਿ ਹਰ ਵਾਰ ਅਸੀਂ ਪੰਜਾਬ ਤੋਂ ਛਿੱਤਰ ਖਾਂਦੇ ਹਾਂ, ਕਿਸਾਨੀ ਵਾਲੇ ਮਸਲੇ ਤੇ ਬਹੁਤ ਛਿੱਤਰ ਖਾਦੇ ਨੇ ਇਹਨਾਂ ਨੇ, ਕੱਪੜੇ ਪੜਵਾਏ ਨੇ ਆਪਣੇ, ਗੋਹਾ ਸਟਵਾਇਆ ਘਰਾਂ ਦੇ ਮੂਹਰੇ।
ਹੂੰ ਹੂੰ ਜੀ ਜੀ।
ਉਹਨਾਂ ਨੂੰ ਲੱਗਿਆ ਕਿ ਜੇ ਅੱਜ ਵੀ ਇਹ ਦ੍ਰਿਸ਼ ਬਣਿਆ ਤਾਂ ਔਖਾ ਨਾ ਹੋ ਜਾਵੇ। ਸੋ ਆਪਣੀ ਔਖਾਈ ਨੂੰ ਬਚਾਉਣ ਲਈ ਜਾਂ ਸੱਚਮੁੱਚ ਪੰਜਾਬ ਦੇ ਹਿੱਤ 'ਚ ਨਹੀਂ।
ਤਾਂ ਉਹੀ ਬਿਆਨ ਦਿੱਤਾ ਸਰ, ਮੈਨੂੰ ਉਹ ਬਿਆਨ ਵੀ ਯਾਦ ਆ ਜਾਂਦਾ ਜਿਹੜਾ ਸੰਦੀਪ ਪਾਠਕ ਹੋਣੀ ਕੁਝ ਸਮਾਂ ਪਹਿਲਾਂ ਦੇ ਰਹੇ ਸੀ, ਉਹ ਹਰਿਆਣੇ 'ਚ ਕਹਿ ਰਹੇ ਸੀ ਕਿ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ, ਪੰਜਾਬ 'ਚ ਆ ਕੇ ਕਹਿੰਦੇ ਨੇ ਕਿ ਪਾਣੀ ਨਹੀਂ ਦੇਣਾ ਚਾਹੀਦਾ।
ਬਿਲਕੁਲ, ਸੰਦੀਪ ਪਾਠਕ ਦੇ ਹਵਾਲੇ ਨਾਲ ਇਹ ਚਰਚਾ ਰਹੀ ਆ ਕਿ ਪੰਜਾਬ ਦਾ ਤੂੰ ਇੰਚਾਰਜ ਆ, ਪੰਜਾਬ ਦੇ ਕੋਟੇ 'ਚੋਂ ਤੈਨੂੰ ਸਾਰਾ ਕੁਝ ਮਿਲਦਾ ਹੈ ਨਾ, ਤੇ ਤੁਸੀਂ ਗੋਗੇ ਉਹਨਾਂ ਦੇ ਗਾ ਰਹੇ ਹੋ।
ਹੂੰ
ਇਹ ਸਵਾਲ ਹੁੰਦਾ ਰਿਹਾ ਸੰਦੀਪ ਪਾਠਕ ਦੇ ਉੱਤੇ ਤਾਂ ਕਿ ਆਂਡੇ ਕਿਤੇ ਤੇ ਕੁੜਕੁੜ ਕਿਤੇ।
ਹੂੰ ਹੂੰ
ਤੇ ਪਰ ਇਹ ਅਸਲ ਦੇ ਵਿੱਚ ਜਦੋਂ ਚੋਣਾਂ ਸੀ ਤਾਂ ਇਹੀ bhagwant mann ਹੋਰੀ, ਕੇਜਰੀਵਾਲ ਹੋਰੀ ਇਸ ਮਸਲੇ ਤੇ ਚੁੱਪ ਸੀ।
ਹੂੰ ਜੀ ਜੀ।
ਪਰ ਹੁਣ ਤੁਹਾਡੇ ਮੂਹਰੇ ਜਿਹੜੀ ਤਾਜ਼ਾ ਸਥਿਤੀ ਖੜੀ ਆ, ਉਸ ਦੇ ਉੱਤੇ ਆਪਾਂ ਤਾਂ ਹੀ ਕਹਿੰਦੇ ਕਿ ਪਿਛਲੇ ਮਸਲਿਆਂ ਨੂੰ ਜੇ ਭੁੱਲ ਕੇ ਹੁਣ ਵੀ ਮਤਲਬ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਕਹਿੰਦੇ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹੂੰ। ਜੀ ਜੀ।
ਜੇ ਹੁਣ ਵੀ ਇਹ ਦਰੁਸਤ ਹੋ ਕੇ ਆ ਜਾਣ ਤਾਂ ਸਵਾਗਤ ਹੈ ਔਰ ਸਾਰੇ ਪੰਜਾਬ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ ਕਿ ਹਾਂ ਲੜੋ ਲੜਾਈ, ਅਸੀਂ ਤੁਹਾਡੇ ਨਾਲ।
ਹੂੰ। ਹੂੰ।
ਜੇ ਕਿਸੇ ਨੇ 3-13 ਕੀਤਾ, ਕਿਸੇ ਨੇ ਚੁਸਤ ਚਲਾਕੀ ਕੀਤੀ, ਤਾਂ ਫਿਰ ਪੰਜਾਬ ਕੋਲ ਹੱਕ ਹੈਗਾ ਕਿ ਤੁਹਾਨੂੰ ਘਰੇ ਬਿਠਾ ਦੇਣਗੇ ਵਿਹਲੇ ਕਰਕੇ।
ਜੀ ਜੀ। ਤਾਂ ਸਰ ਇਸੇ ਮਸਲੇ ਦੇ ਉੱਪਰ ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਇੱਕ ਇਹ ਵੀ ਦੇਖਣ ਨੂੰ ਮਿਲਿਆ ਕਿ ਹਾਲਾਂਕਿ ਜਿਹੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਉਹਨਾਂ ਨੇ ਤਾਂ ਚਲੋ ਸੱਤਾ ਤੇ ਅਮਨ ਅਰੋੜਾ ਪਹੁੰਚ ਕੇ, ਬੀਜੇਪੀ ਦੇ ਸੁਨੀਲ ਜਾਖੜ ਪਹੁੰਚ ਗਏ, ਪਰ akali dal ਦੇ ਸੁਖਬੀਰ ਬਾਦਲ ਨਹੀਂ ਆਏ, ਉਧਰ ਕਾਂਗਰਸ ਦੇ ਜਿਹੜੇ ਰਾਜਾ ਵੜਿੰਗ ਜਾਂ ਫਿਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨਹੀਂ ਆਏ। ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਦੀ ਰਾਜਨੀਤੀ ਕੀ ਆ ਕਿ ਵੱਡੇ ਚਿਹਰੇ ਨਹੀਂ ਆਏ ਜਾਂ ਪ੍ਰਧਾਨ ਵਿਰੋਧੀ ਧਿਰ ਦੇ ਨੇਤਾ ਨਹੀਂ ਆਏ?
ਦੇਖੋ, ਰਾਜਨੀਤੀ ਚਾਹੇ ਕੁਛ ਹੋਵੇ ਚਾਹੇ ਨਾ ਹੋਵੇ, ਪਰ ਇਸ ਮੌਕੇ ਕੋਈ ਵੀ ਹੀਲਾ ਵਸੀਲਾ ਹੁੰਦਾ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀ, ਉਹਨਾਂ ਦਾ ਆਉਣਾ ਬਣਦਾ ਸੀ, ਕਿਉਂਕਿ ਸਿੱਧਾ ਪੰਜਾਬ ਦੀ ਹੋਂਦ ਨਾਲ, ਪੰਜਾਬ ਦੇ ਨਾਲ ਧੱਕੇਸ਼ਾਹੀ ਨਾਲ ਜੁੜਿਆ ਮਸਲਾ ਹੈ ਔਰ ਕੇਂਦਰ ਦੀ ਵਧੀਕੀ ਦਾ ਇਹ ਸਿਖਰ ਹੈ।
ਹੂੰ। ਜੀ। ਹੂੰ। ਜੀ।
ਹਰਿਆਣਾ ਦੇ ਰਾਹੀਂ ਕੇਂਦਰ, BBMB ਦੇ ਰਾਹੀਂ ਕੇਂਦਰ ਜੋ ਜ਼ੋਰ ਜ਼ਬਰਦਸਤੀ ਤੇ ਆ ਗਿਆ, ਜਦੋਂ ਤੁਸੀਂ ਕੱਲ੍ਹ ਨੂੰ ਕੁਝ ਵੀ ਸਾਡੀ ਬਾਂਹ ਮਰੋੜ ਕੇ ਖੋਹਣ ਨੂੰ ਕੋਸ਼ਿਸ਼ ਕਰੋਗੇ, ਤੁਸੀਂ ਆਪਣਾ ਸੱਤਾ ਦੀ ਧੌਂਸ ਦਿਖਾਓਗੇ।
ਹੂੰ। ਹੂੰ।
ਕੇਂਦਰੀਕਰਨ ਦੀ ਆਪਾਂ ਗੱਲਾਂ ਲਗਾਤਾਰ ਕਰਦੇ ਹਾਂ, ਉਹਦਾ ਸਪਸ਼ਟ ਪ੍ਰਗਟਾਵਾ ਹੈ ਕਿ ਕੇਂਦਰ ਦੀ ਇਹ ਧੱਕੇਸ਼ਾਹੀ ਦਾ ਪ੍ਰਤੀਕ ਹੈ ਕਿ ਸੂਬਿਆਂ ਤੋਂ ਉਹਨਾਂ ਦੇ ਹੱਕ ਖੋਹ ਲਓ।
ਜੀ। ਜੀ। ਹੂੰ।
ਇਸ ਲਈ ਇਸ ਅਜਿਹੇ ਨਾਜ਼ੁਕ ਮੌਕੇ ਤੇ ਜਿਹੜੀ ਧਿਰ ਦਾ ਲੰਬਾ ਇਤਿਹਾਸ ਰਿਹਾ ਹੋਵੇ ਮੋਰਚਿਆਂ ਦਾ, ਪੰਜਾਬ ਦੇ ਲਈ ਲੜਨ ਦਾ, ਖੜਨ ਦਾ, ਕੁਰਬਾਨੀਆਂ ਦਾ, ਉਸ akali dal ਦੀ ਪ੍ਰਧਾਨਗੀ ਕਰਨ ਵਾਲਾ ਬੰਦਾ ਇਸ ਮਸਲੇ ਤੇ ਗੈਰ ਹਾਜ਼ਰ ਰਹੇ, ਇਹ ਸ਼ੋਭਦਾ ਨਹੀਂ ਹੈ।
ਹੂੰ। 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 ਤਾਂ ਸਰ ਇੱਥੇ ਮੈਨੂੰ ਇੱਕ
ਹਾਂ, ਇਸੇ ਤਰ੍ਹਾਂ ਕਾਂਗਰਸ ਪਾਰਟੀ ਦਾ ਜੀ ਜੀ ਜੀ
ਤੇ ਇੱਕ ਤਾਂ ਮੇਰੇ ਇੱਥੇ ਇੱਕ ਸਵਾਲ ਕਿਸਾਨਾਂ ਨੂੰ ਲੈ ਕੇ ਵੀ ਜ਼ਰੂਰ ਕਰਾਂਗਾ, ਕਿਉਂਕਿ ਕਿਸਾਨੀ ਦੇ ਨਾਲ ਜੁੜਿਆ ਹੋਇਆ ਮਸਲਾ ਕਿ ਜਿਹੜਾ ਝੋਨੇ ਦਾ ਸੀਜ਼ਨ ਆਉਣਾ, ਕਿਸਾਨਾਂ ਨੂੰ ਪਾਣੀ ਦਿੱਤਾ ਜਾਣਾ। ਤਾਂ ਜਦੋਂ ਪੱਤਰਕਾਰਾਂ ਨੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੂੰ ਸਵਾਲ ਕੀਤਾ ਕਿ ਇਸ ਮਸਲੇ ਦੇ ਉੱਪਰ ਤੁਸੀਂ ਕਿਸਾਨਾਂ ਦੇ ਨਾਲ ਮਸ਼ਵਰਾ ਕਰੋਗੇ, ਉਹਨਾਂ ਨੇ ਕਿਸੇ ਤਰੀਕੇ ਦੀ ਹਾਮੀ ਨਹੀਂ ਭਰੀ। ਉਹ ਕਹਿੰਦੇ ਕਿ ਅਸੀਂ ਖੁਦ ਕਿਸਾਨ ਆ। ਇਧਰਲੇ ਪਾਸੇ ਜਿਹੜੇ ਸੁਨੀਲ ਜਾਖੜ ਬੈਠੇ ਨੇ ਕਿਸਾਨ ਨੇ, ਭੂੰਦੜ ਸਾਹਿਬ, ਉਹ ਕਹਿੰਦੇ ਕਿ ਅਸੀਂ ਸਾਰੇ ਖੁਦ ਕਿਸਾਨ ਆ।
ਨਹੀਂ, ਬਿਲਕੁਲ ਮੈਂ ਉਸ ਮਸਲੇ ਤੇ ਵੀ ਆਉਣਾ ਕਿ ਜੇ akali dal ਦਾ ਪ੍ਰਧਾਨ ਦਾ ਆਉਣਾ ਬਣਦਾ ਸੀ ਤਾਂ ਕਾਂਗਰਸ ਦੇ ਪ੍ਰਧਾਨ ਦਾ ਆਉਣਾ ਵੀ ਬਣਦਾ ਸੀ। ਪੰਜਾਬ ਨੇ ਲੰਮਾ ਸਮਾਂ ਰਾਜ ਭਾਗ ਦਿੱਤਾ ਕਾਂਗਰਸ ਨੂੰ, ਕਾਂਗਰਸ ਨੂੰ ਕਿੰਨੀ ਵਾਰ ਮੌਕਾ ਦਿੱਤਾ ਔਰ ਪੰਜਾਬ ਦੀ ਸਭ ਤੋਂ ਵੱਡੀ ਜਮਾਤ ਆ ਤੇ ਅਗਲੀ ਵਾਰ 2027 ਚ ਗਰੰਟਡ ਲੈ ਰਹੇ ਨੇ ਉਹ ਕਿ ਸਾਡਾ ਸ਼ਾਇਦ ਦਾਅ ਲੱਗ ਜਾਵੇ, ਤੇ ਤੁਸੀਂ ਇਸ ਨਾਜ਼ੁਕ ਮੌਕੇ ਤੇ ਆਲ ਪਾਰਟੀ ਬੈਠਕ ਤੁਸੀਂ ਦਿਖਾਈ ਨਹੀਂ ਦਿੰਦੇ।
ਹੂੰ। ਹੂੰ। ਜੀ। ਹੂੰ।
ਹੋਰ ਛੱਡੋ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਵੀ ਨਹੀਂ ਆਏ।
ਹੂੰ।
ਹੁਣ ਕੁਝ ਕਹਿੰਦੇ ਨੇ ਜੀ ਕਿ ਸ਼ਾਇਦ ਸੁਖਬੀਰ ਬਾਦਲ ਕਿਤੇ ਇੱਥੇ ਨਹੀਂ ਹੈਗੇ।
ਜੀ ਬਿਲਕੁਲ।
ਕੁਝ ਨੇ ਇਹ ਵੀ ਨੁਕਤਾ ਸੁਝਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਰਾਤ 10 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਪਾਰਟੀਆਂ ਨੂੰ ਸੁਨੇਹੇ ਲਾਏ ਨੇ।
ਹੂੰ।
ਕਿ ਇਹਦਾ ਸਮਾਂ ਇੱਕ ਦਿਨ ਅੱਗੇ ਹੋਣਾ ਚਾਹੀਦਾ ਸੀ ਘੱਟੋ ਘੱਟ, ਤਾਂ ਕਿ ਬੰਦਾ ਜਿੱਥੇ ਵੀ ਕਿਤੇ ਆ ਆਪਣੇ ਸ਼ਡਿਊਲ ਨੂੰ ਰੀਸ਼ਡਿਊਲ ਕਰ ਲਵੇ।
ਹੂੰ ਹੂੰ
ਕਈ ਵਾਰ ਕੋਈ ਪ੍ਰੋਗਰਾਮ ਐਡੇ ਪਹਿਲਾਂ ਤੈਅ ਕੀਤੇ ਹੁੰਦੇ ਨੇ ਜਿੱਥੇ ਜਾਣਾ ਜ਼ਰੂਰੀ ਹੋ ਜਾਂਦਾ, ਜਾਂ ਕਈ ਵਾਰ ਬੰਦਾ ਇਸ ਸਥਿਤੀ 'ਚ ਹੁੰਦਾ ਕਿ ਉੱਥੋਂ ਮੁੜ ਨਹੀਂ ਪਾਉਂਦਾ।
ਹੂੰ ਹੂੰ
ਸੋ ਕਹਿੰਦੇ ਕਿ ਜਾਂ ਤਾਂ ਇਹ ਬੈਠਕ ਸ਼ਨੀਵਾਰ ਐਤਵਾਰ ਨੂੰ ਕੀਤੀ ਜਾ ਸਕਦੀ ਸੀ, ਜਾਂ ਇਹ ਬੈਠਕ ਅੱਜ ਹੀ ਬਾਅਦ ਦੁਪਹਿਰ ਕੀਤੀ ਜਾ ਸਕਦੀ ਸੀ ਸ਼ਾਮ ਦੇ 3 ਵਜੇ 4 ਵਜੇ, ਤਾਂ ਕਿ ਜਿੱਥੇ ਵੀ ਹੁਣ ਬੰਦੇ ਮੁੜੇ ਹੋਣ।
ਹੂੰ ਹੂੰ ਹੂੰ
ਇਹ ਵੀ ਨੁਕਤਾ ਹੈਗਾ। ਜਿੱਥੋਂ ਤੱਕ ਤੁਸੀਂ ਸਵਾਲ ਕਰ ਰਹੇ ਹੋ, ਬਿਲਕੁਲ ਇਸ ਮਸਲੇ ਤੇ, ਝੋਨੇ ਵਾਲੇ ਮਸਲੇ ਦੇ ਉੱਤੇ ਜਾਂ ਪੰਜਾਬ ਦੇ ਪਾਣੀਆਂ ਦੇ ਵਾਲੇ ਮਸਲੇ ਤੇ, ਮੈਨੂੰ ਲੱਗਦਾ ਕਿ ਇਕੱਲੀ ਕਿਸਾਨੀ ਨੂੰ ਕਿਉਂ, ਇੰਡਸਟਰੀ ਨੂੰ ਵੀ ਨਾਲ ਬਿਠਾਉਣਾ ਚਾਹੀਦਾ।
ਜੀ। ਹੂੰ
ਪੰਜਾਬ ਦੀ ਇੰਡਸਟਰੀ ਵੀ ਪਾਣੀ ਦੀ ਸਭ ਤੋਂ ਵੱਧ ਵਰਤੋਂ ਕਰਦੀ ਹੈ ਤੇ ਪੰਜਾਬ ਦੀ ਕਿਸਾਨੀ ਲਈ ਵੀ ਪਾਣੀ ਚਾਹੀਦਾ, ਪਾਣੀ ਤਾਂ ਪੰਜਾਬ ਦੇ ਘਰਾਂ ਲਈ ਵੀ ਚਾਹੀਦਾ।
ਹੂੰ ਹੂੰ ਹੂੰ
ਇਸੇ ਲਈ ਸਰਕਾਰ ਨੇ ਉਹ ਨੁਮਾਇੰਦੇ ਚੁਣੇ ਨੇ। ਮੈਨੂੰ ਲੱਗਦਾ ਇਸ ਮਸਲੇ ਤੇ ਜੇ ਜਥੇਬੰਦੀਆਂ ਨਾਲ ਗੱਲ ਨਹੀਂ ਵੀ ਹੋਊਗੀ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜਾ ਇਹ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ ਕਿ ਮੈਨੂੰ ਸਾਰਾ ਕੁਝ ਪਤਾ ਹੈ, ਜਾਂ ਹੁਣ ਜਾਖੜ ਸਾਹਿਬ ਨੂੰ ਕੱਲ੍ਹ ਤੱਕ ਤਾਂ ਤੁਸੀਂ ਕਹਿੰਦੇ ਸੀ ਇਹਨਾਂ ਨੂੰ ਕਿਸੇ ਨੂੰ ਮੋਗੇ ਦਾ ਨਹੀਂ ਪਤਾ, ਇਹਨਾਂ ਨੂੰ ਕਿਸੇ ਨੂੰ ਖਾਲ ਦਾ ਨਹੀਂ ਪਤਾ, ਇਹਨਾਂ ਨੂੰ ਬੰਬੀ ਦਾ ਨਹੀਂ ਪਤਾ, ਇਹਨਾਂ ਨੂੰ ਟੋਕੀ ਵਾਲੀ ਮਸ਼ੀਨ ਦਾ ਨਹੀਂ ਪਤਾ, ਇਹਨਾਂ ਨੂੰ ਪੱਟੇ ਦਾ ਨਹੀਂ ਪਤਾ, ਇਹਨਾਂ ਨੂੰ ਮੋਟਰ ਵਾਲੇ ਕੋਠੇ, ਕੱਲ੍ਹ ਤੱਕ ਤੁਸੀਂ ਇਹ ਦੱਸਦੇ ਸੀ, ਅੱਜ ਤੁਸੀਂ ਕਹਿੰਦੇ ਇਹਨਾਂ ਨੂੰ ਸਾਰਾ ਪਤਾ, ਸਭ ਤੋਂ ਬੜੇ ਕਿਸਾਨ ਇਹੀ ਨੇ, ਇਹਨਾਂ ਦਾ ਬਾਗ ਨੇ, ਇਹਨਾਂ ਦੇ ਕਿੰਨੂ ਨੇ, ਇਹਨਾਂ ਦੀ ਖੇਤੀ ਹੈ, ਇਹਨਾਂ ਦਾ ਹੈ।
ਜੀ। ਹੂੰ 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 ਬਿਲਕੁਲ। ਹੂੰ ਹੂੰ ਜੀ।
ਸੋ ਇਸ ਲਈ ਚਲੋ ਚੰਗੀ ਗੱਲ ਹੈ, ਮੈਂ ਕਹਿੰਦਾ ਅੱਜ ਇਹ ਸਹਿਜਤਾ ਨਜ਼ਰ ਆਈ, ਇਹ ਨਿਮਰਤਾ ਨਜ਼ਰ ਆਈ, ਇੱਕ ਸੁਰਤਾ ਨਜ਼ਰ ਆਈ।
ਹੂੰ ਹੂੰ ਜੀ।
ਇਹ ਇੱਕ ਸੁਰਤਾ ਘੱਟੋ ਘੱਟ ਇਸ ਮਸਲੇ ਦੇ ਹੱਲ ਤੱਕ ਬਣੀ ਰਹੇ, ਔਰ ਉਹ ਤੋਂ ਬਾਅਦ ਜਦੋਂ ਸਾਰਥਕ ਮੁੱਦੇ ਆਉਣ ਤਾਂ ਉਹਦੇ ਤੇ ਸਾਰਥਕ ਬਹਿਸ ਲਈ ਬਣੇ ਰਹਿਣ।
ਹੂੰ
ਮੈਂ ਕਹਿੰਦਾ ਵਿਰੋਧੀ ਧਿਰਾਂ ਔਰ ਸੱਤਾਧਾਰੀ ਧਿਰਾਂ 'ਚ, ਬਾਕੀ ਦਲਾਂ 'ਚ ਬਹਿਸ ਹੋਣੀ ਚਾਹੀਦੀ ਆ, ਪਰ ਉਹ ਸਾਰਥਕ ਹੋਣੀ ਚਾਹੀਦੀ ਆ, ਨਾ ਕਿ ਤੋਹਮਤਬਾਜ਼ੀ ਵਾਲੀ।
ਹੂੰ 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 ਤਾਂ ਸਰ ਇਹ ਇੱਕ ਜਿਹੜਾ BBMB ਦੇ ਮਸਲੇ ਨੂੰ ਲੈ ਕੇ, ਜਿਹੜਾ ਹਰਿਆਣੇ ਨੂੰ ਪਾਣੀ ਦੇਣ ਦੇ ਮਸਲੇ ਨੂੰ ਲੈ ਕੇ, ਹਾਲਾਂਕਿ ਆਲ ਪਾਰਟੀ ਮੀਟਿੰਗ ਪੰਜਾਬ ਦੇ ਵਿੱਚ ਹੋਈ ਆ, ਇੱਕ ਮੀਟਿੰਗ ਦਿੱਲੀ ਦੇ ਵਿੱਚ ਹੋਈ ਆ। ਹਾਲਾਂਕਿ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਸੱਦਿਆ ਗਿਆ, ਪਰ ਇਹ ਉਧਰਲੇ ਪਾਸੇ ਇੱਕ ਦਿੱਲੀ 'ਚ ਮੀਟਿੰਗ ਹੋਈ ਆ, ਉਸ ਮੀਟਿੰਗ ਦਾ ਸਿੱਟਾ ਕੀ ਨਿਕਲਦਾ, ਉਸ ਨੂੰ ਤੁਸੀਂ ਕਿਸ ਤਰੀਕੇ ਦੇਖਦੇ ਹੋ ਜੀ?
ਦੇਖੋ, ਸਭ ਦੀ ਨਜ਼ਰਾਂ ਹੁਣ ਸੋਮਵਾਰ ਦੇ ਵਿਧਾਨ ਸਭਾ ਸੈਸ਼ਨ ਤੇ ਨੇ। ਹੋ ਸਕਦਾ ਉਸ ਸੈਸ਼ਨ ਤੋਂ ਪਹਿਲਾਂ ਕੇਂਦਰ ਇਸ ਮਸਲੇ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਉਹਨਾਂ ਨੇ ਅੱਜ BBMB ਦੇ ਅਧਿਕਾਰੀਆਂ ਦੇ ਰਾਹੀਂ ਕੇਂਦਰ ਦੇ ਗ੍ਰਹਿ ਵਿਭਾਗ ਨੇ, ਉਹਨਾਂ ਦੇ ਗ੍ਰਹਿ ਸਕੱਤਰ ਨੇ ਇਹ ਬੈਠਕ ਆਪਣੀ ਅਗਵਾਈ 'ਚ ਸੱਦੀ ਸੀ, ਜਿਹਦੇ ਵਿੱਚ ਆਨਲਾਈਨ ਵੱਖ-ਵੱਖ ਸਾਰੇ ਸੂਬਿਆਂ ਦੇ, ਖਾਸ ਕਰ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇਹਨਾਂ ਦੇ ਚੀਫ ਸੈਕਟਰੀਆਂ ਨੂੰ ਕਿਹਾ ਗਿਆ ਤੇ ਪੰਜਾਬ ਦੇ ਚੀਫ ਸੈਕਟਰੀ ਸ਼ਾਇਦ ਅੱਜ ਨਹੀਂ ਉਪਲਬਧ ਸੀਗੇ, ਉਹਨਾਂ ਨੇ ਸਹਾਇਕ ਚੀਫ ਸੈਕਟਰੀ ਨੂੰ ਕਿਹਾ ਤੇ ਪਾਣੀ ਵਾਲੇ ਮਸਲੇ ਤੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਹਾਜ਼ਰ ਸੀ, ਇਸੇ ਤਰ੍ਹਾਂ ਬਾਕੀ ਸੂਬਿਆਂ ਦੇ ਨੁਮਾਇੰਦੇ ਹਾਜ਼ਰ ਸੀ।
ਹੂੰ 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 ਜੀ। ਹੂੰ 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 ਹੂੰ
ਸੋ ਉਹਨਾਂ 'ਚ ਚੰਗੀ ਬਹਿਸ ਹੋਈ ਅੱਜ,
ਹੂੰ
ਔਰ ਇਸ ਬਹਿਸ ਤੇ ਪੰਜਾਬ ਨੇ ਆਪਣਾ ਪੱਖ ਤਰਕ ਦੇ ਆਧਾਰ ਤੇ ਰੱਖਿਆ।
ਹੂੰ
ਪੰਜਾਬ ਨੇ ਉੱਥੇ ਸਪਸ਼ਟ ਇਹ ਗੱਲ ਦੁਹਰਾਈ ਕਿ ਜੀ ਸਾਡੇ ਕੋਲ ਡੈਮਾਂ 'ਚ ਪਾਣੀ ਦਾ ਲੈਵਲ ਆਏ, ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਹੈ।
ਹੂੰ
ਹਰਿਆਣਾ ਨੂੰ ਇੰਨਾ ਪਾਣੀ ਜਾਂਦਾ ਹੈ, ਇਹਨਾਂ ਦੇ ਤੈਅ ਹੱਦ ਤੋਂ ਵੱਧ ਪਾਣੀ ਜਾ ਚੁੱਕਿਆ, 104% ਤੋਂ ਵੱਧ ਪਾਣੀ ਜਾ ਚੁੱਕਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹਰਿਆਣੇ ਦੀ ਜਨਸੰਖਿਆ ਦੇ ਹਿਸਾਬ ਨਾਲ ਇਹਨਾਂ ਨੂੰ 1600 ਤੋਂ 1700 ਕਿਊਸੈਕ ਪਾਣੀ ਚਾਹੀਦਾ। ਚਲੋ ਅਸੀਂ ਪਸ਼ੂ, ਪੰਛੀ, ਜਨੌਰ ਇਹਨਾਂ ਲਈ, ਹੋਰ ਮੁੱਖ ਸਾਧਨਾਂ ਲਈ ਜਿਹਦੇ ਲਈ ਵਰਤਣਾ ਤੁਸੀਂ, ਹੈ ਨਾ, ਨਹਾਉਣ ਧੋਣ ਦੇ ਲਈ ਵੀ, ਉਹਦੇ ਹਵਾਲੇ ਨਾਲ ਜੇ ਦੇਖੀਏ ਤਾਂ 4000 ਕਿਊਸੈਕ ਦੇ ਰਹੇ ਹਾਂ ਅਸੀਂ, ਲੋੜ 1600 1700 ਕਿਊਸੈਕ ਦੀ ਹੈ।
ਹੂੰ ਹੂੰ ਹੂੰ
ਫਿਰ ਦੱਸੋ ਜੀ ਸਾਡੀ ਗਲਤੀ ਕਿੱਥੇ ਹੈ?
ਹੂੰ ਜੀ।
ਜਦੋਂ ਇਸ ਮਸਲੇ ਤੇ ਸਵਾਲ ਹਰਿਆਣਾ ਨੂੰ ਆਇਆ ਤਾਂ ਹਰਿਆਣਾ ਤੱਥਾਂ ਦੇ ਆਧਾਰ ਤੇ ਕੋਈ ਜਵਾਬ ਨਹੀਂ ਦੇ ਸਕਿਆ
ਹੂੰ
ਕਿ ਜੇ ਤੁਹਾਨੂੰ ਲੋੜ 1600 1700 ਦੀ ਹੈ ਔਰ ਤੁਸੀਂ ਆਪਣੀ ਹੱਦ ਪੁਗਾ ਚੁੱਕੇ ਹੋ, ਫਿਰ ਤੁਸੀਂ 4000 ਕਿਊਸੈਕ ਲੈ ਕੇ ਵੀ ਧੰਨਵਾਦ ਕਿਉਂ ਨਹੀਂ ਕਰ ਰਹੇ?
ਹੂੰ
8500 ਕਿਊਸੈਕ ਭਾਵ 4500 ਕਿਊਸੈਕ ਹੋਰ ਕਿਉਂ ਮੰਗ ਰਹੇ ਹੋ? ਸੋ ਇਹਦਾ ਕਹਿੰਦੇ ਤੱਥਾਂ ਦੇ ਆਧਾਰ ਤੇ ਜਵਾਬ ਨਹੀਂ ਸੀ, ਪਰ ਅੜਿਆ ਉਹ ਵੀ ਰਿਹਾ ਤੇ ਅੜੇ ਫਿਰ ਸਾਡੇ ਵਾਲੇ ਵੀ ਰਹੇ, ਤੇ ਫਿਰ ਕੋਈ ਸਹਿਮਤੀ ਨਹੀਂ ਬਣੀ।
ਹੂੰ ਜੀ। ਹੂੰ ਜੀ।
ਹੁਣ ਇਹਦੇ ਵਿੱਚੋਂ ਇੱਕ ਪਾਸੇ ਅੱਜ ਪੰਜਾਬ 'ਚ ਬੀਜੇਪੀ ਦੇ ਪ੍ਰਧਾਨ ਇਹ ਗੱਲ ਆਖ ਰਹੇ ਸੀ ਕਿ ਵੀ ਪਿਆਰ ਨਾਲ ਸਭ ਤੋਂ ਜੋ ਮਰਜ਼ੀ ਲੈ ਲਓ, ਧੱਕੇ ਨਾਲ ਨਹੀਂ।
ਹੂੰ
ਦੂਸਰੇ ਪਾਸੇ ਕਹਿੰਦੇ ਕੇਂਦਰ ਦੇ ਗ੍ਰਹਿ ਵਿਭਾਗ ਨੇ ਅੱਜ ਇਹ ਸੁਝਾਅ ਦਿੱਤਾ ਹਰਿਆਣਾ ਨੂੰ ਕਿ ਭਾਈ ਜੇ ਤੁਹਾਡੀ ਗੱਲ ਨਹੀਂ ਬਣਦੀ ਤਾਂ ਤੁਸੀਂ ਉਧਾਰ ਮੰਗ ਲਓ।
ਹੂੰ ਹੂੰ ਜੀ ਬਿਲਕੁਲ।
ਮਤਲਬ ਤੁਸੀਂ ਅੱਜ ਕਹੋ ਕਿ ਜੀ ਸਾਨੂੰ 20 ਦਿਨਾਂ ਲਈ ਜਾਂ 19 ਦਿਨਾਂ ਲਈ ਜਿੰਨਾ ਵਾਧੂ ਪਾਣੀ ਹੈ ਸਾਨੂੰ ਦੇ ਦਿਓ, 21 ਤਰੀਕ ਤੋਂ ਸਾਡਾ ਫੇਰ ਉਹੀ 8500 ਤੋਂ 9500 ਵਾਲਾ ਲੈਵਲ ਸ਼ੁਰੂ ਹੋ ਜਾਣਾ, ਉਹ ਚੋਂ ਤੁਸੀਂ ਕੱਟ ਲਿਓ, ਤੇ ਕਹਿੰਦੇ ਏਦਾਂ ਉਧਾਰ ਲੈ ਲਓ।
ਹੂੰ
ਪਰ ਜਨਾਬ ਦੇਣ ਵਾਲਾ ਵੱਡਾ ਹੁੰਦਾ ਤੇ ਲੈਣ ਵਾਲੇ ਨੂੰ ਨਿਮਣਾ ਪੈਂਦਾ, ਪਰ ਤੁਸੀਂ ਨਿਮਣਾ ਵੀ ਨਹੀਂ ਚਾਹੁੰਦੇ ਤੇ ਤੁਸੀਂ ਅਦਾਇਗੀ ਵੀ ਨਹੀਂ ਕਰਨਾ ਚਾਹੁੰਦੇ।
ਜੀ। ਹੂੰ ਹੂੰ ਜੀ।
ਮਤਲਬ ਇਹਦੀ ਰਾਇਲਟੀਆਂ ਦੇਣ ਲਈ ਇਹਦੀ ਅਜੇ ਤੱਕ ਕੋਈ ਗੱਲ ਹੀ ਨਹੀਂ, ਕਦੇ ਕੇਂਦਰ ਨੇ ਇਹਦੀ ਸੋਧ ਨਹੀਂ ਕੀਤੀ, ਕਦੇ ਮੁੜ ਕੇ ਪਾਣੀਆਂ ਦੀ ਪੈਮਾਇਸ਼ ਨਹੀਂ ਕਿ ਤਲਾਈ ਕਰ ਲਈਏ, ਨਪਾਈ ਕਰ ਲਈਏ, ਕਿੰਨਾ ਪਾਣੀ ਪੰਜਾਬ ਕੋਲ ਬਚਦਾ ਨਹੀਂ ਬਚਦਾ, ਕਿੰਨਾ ਘਟਣ ਲੱਗ ਗਿਆ ਡੈਮਾਂ 'ਚ, ਕਿੰਨਾ ਪਾਣੀ ਕਦੋਂ ਆਉਂਦਾ, ਉਹਦੇ ਲਈ ਕਦੇ ਕੋਈ ਚਾਰਜ ਹੋਈ ਨਹੀਂ।
ਹੂੰ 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 ਜੀ।
ਸੋ ਮੈਨੂੰ ਲੱਗਦਾ ਕਿ ਕੇਂਦਰ ਨੇ ਅੱਜ ਇਸ ਗੱਲ ਨੂੰ ਇਸ ਤਰ੍ਹਾਂ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਉਧਾਰ ਵਾਲੇ ਫਾਰਮੂਲੇ ਤੇ ਜੇ ਆ ਜਾਈਏ। ਪਰ ਜਨਾਬ ਇਹ ਨਾ ਹੋਵੇ ਕਿ ਜਿਵੇਂ ਪਿਛਲੀ ਵਾਰ ਇਹ ਬੈਠਕ ਹੋ ਗਈ ਸੀ ਕਿ ਇੰਨਾ ਇੰਨਾ ਪਾਣੀ ਦੇ ਦਿਓ, ਤੇ ਮੇਰਾ ਖਿਆਲ ਗੁਲਜ਼ਾਰੀ ਲਾਲ ਨੰਦਾ ਹੋਰਾਂ ਦੀ ਸ਼ਾਇਦ ਅਗਵਾਈ 'ਚ ਸੀਗਾ ਉਹ ਸਾਰਾ ਕੁਝ, ਤੇ ਉੱਥੇ ਸਵਾਲ ਆਇਆ ਕਿ ਭਾਈ ਜੀ ਫਿਰ ਇਹਨਾਂ ਦੀ ਅਦਾਇਗੀ ਕਿਵੇਂ ਹੋਇਆ ਕਰੂ, ਕਹਿੰਦੇ ਅਗਲੀ ਬੈਠਕ 'ਚ ਕਰਾਂਗੇ।
ਹੂੰ ਤਾਂ ਸਰ ਹੂੰ ਹੂੰ ਹੂੰ
ਅੱਜ ਤੱਕ ਅਗਲੀ ਬੈਠਕ ਨਹੀਂ ਹੋਈ। ਹੁਣ ਕਿਤੇ ਇਹ ਨਾ ਹੋਵੇ ਕਿ ਤੈਅ ਕਰ ਲਓ, ਉਧਾਰ ਲੈ ਲਓ, ਮੋੜਨਾ ਕਿਵੇਂ ਜੀ, ਅਗਲੀ ਬੈਠਕ 'ਚ ਕਰ ਲਾਂਗੇ, ਮੁੜ ਕੇ ਉਹ ਗੱਲ ਨਾ ਹੋਵੇ।
ਹੂੰ
ਸੋ ਇਸ ਲਈ ਇਹਦੇ ਤੇ ਮੰਥਨ ਜ਼ਰੂਰੀ ਹੈ।
ਹੂੰ
ਪਰ ਮੈਨੂੰ ਲੱਗਦਾ ਕਿ ਕੁਝ ਮਸਲਿਆਂ ਦੇ ਉੱਤੇ ਪੰਜਾਬ ਦਾ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੋਊਗਾ ਨਾ, ਉਹ ਇਕੱਲਾ ਤਾਜ਼ੇ ਮਸਲੇ ਤੇ ਨਾ ਹੋਵੇ, ਸਮੁੱਚੇ ਪਾਣੀਆਂ ਦੇ ਮਸਲੇ ਸਾਡੇ ਨਾਲ ਜਿਹੜੇ ਧੋਖੇ ਹੋਏ ਨੇ ਉਹਨਾਂ ਦਾ ਵੀ ਸੱਚ ਪੱਖ ਸਾਹਮਣੇ ਲਿਆਵੇ, ਤਾਂ ਕਿ ਕੇਂਦਰ ਮੂਹਰੇ ਹੋਰ ਤਕੜਾ ਹੋ ਕੇ ਜਾ ਸਕੇ।
ਜੀ। ਹੂੰ ਹੂੰ
ਮੈਨੂੰ ਜਾਣਕਾਰੀ ਮਿਲ ਰਹੀ ਆ ਕਿ ਹਰਿਆਣਾ ਜਿਹੜਾ ਉੱਥੇ ਉਹਦੀ ਗੱਲ ਨਹੀਂ ਬਣੀ, ਉਹ ਸੁਪਰੀਮ ਕੋਰਟ ਪਹੁੰਚ ਸਕਦਾ, ਸ਼ਾਇਦ ਦੇਰ ਰਾਤ ਤੱਕ ਜਾਂ ਕੱਲ੍ਹ ਤੱਕ ਇਹ ਖਬਰ ਆ ਜਾਵੇ।
ਹੂੰ ਜੀ ਬਿਲਕੁਲ। ਤੇ ਸਰ ਇਸੇ ਦੇ ਨਾਲ ਇੱਕ ਪੰਥਕ ਮਸਲਾ ਵੀ ਚੱਲ ਰਿਹਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਜਿਹੜੀ ਪੰਥਕ ਇਕੱਤਰਤਾ ਕੀਤੀ, ਜਿਹੜੀ ਸਿੱਖ ਧਰਮਾਂ ਦੇ ਉੱਪਰ ਫਿਲਮਾਂ ਬਣਦੀਆਂ ਨੇ ਉਸ ਨੂੰ ਲੈ ਕੇ ਜਿਹੜਾ ਵਿਚਾਰ ਸਾਂਝੇ ਕੀਤੇ ਗਏ ਨੇ। ਖਾਸ ਤੌਰ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਵੱਲੋਂ ਅਕਸ਼ੇ ਕੁਮਾਰ ਨੂੰ ਕੁਝ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ, ਉਸ ਨੂੰ ਤੁਸੀਂ ਕਿਸ ਤਰੀਕੇ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਬਹੁਤ ਸੈਂਸਿਟਿਵ ਮਸਲਾ ਹੈ ਔਰ ਇਹ ਸੈਂਸਿਟਿਵ ਮਸਲੇ ਦੇ ਵਿੱਚ ਬਕਾਇਦਾ ਤੌਰ ਤੇ 1934, 1938, ਉਹ ਤੋਂ ਬਾਅਦ ਲੇਟੈਸਟ ਜਿਹੜਾ ਆਖਰੀ ਮਤਾ 2022 ਚ ਪਿਆ ਹੋਇਆ।
ਜੀ।
ਕੁਝ ਗਾਈਡਲਾਈਨ ਬਣੀਆਂ ਹੋਈਆਂ ਨੇ ਕਿ ਸਿੱਖ ਗੁਰੂ ਸਾਹਿਬਾਨ ਦੇ ਰੂਪ ਨਹੀਂ ਧਾਰੇ ਜਾ ਸਕਦੇ, ਉਹਨਾਂ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ।
ਜੀ ਬਿਲਕੁਲ।
ਇਸੇ ਤਰ੍ਹਾਂ ਕੁਝ ਪ੍ਰਮੁੱਖ ਹਸਤੀਆਂ ਨੇ ਸਿੱਖ ਇਤਿਹਾਸ ਦੇ ਵਿੱਚ, ਉਹਨਾਂ ਦਾ ਸਰੂਪ ਨਹੀਂ ਧਾਰਿਆ ਜਾ ਸਕਦਾ।
ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਫਿਲਮਾਂਕਣ ਦੇ ਰੂਪ 'ਚ ਉੱਥੇ ਨਕਲੀ ਆਨੰਦ ਕਾਰਜ ਹੈ, ਨਕਲੀ ਕੋਈ ਵਿਧੀ ਵਿਧਾਨ ਇਹੋ ਜਿਹਾ ਨਹੀਂ ਦਿਖਾਇਆ ਜਾ ਸਕਦਾ।
ਹੂੰ
ਸੋ ਇਹ ਸਾਰੀਆਂ ਗਾਈਡਲਾਈਨਸ ਸਮੇਂ-ਸਮੇਂ ਬਣੀਆਂ ਨੇ ਔਰ ਸਮੇਂ-ਸਮੇਂ ਜਿਹੜਾ ਨਵਾਂ ਮਸਲਾ ਉਹਦੀ ਸੁਧਾਈ ਦੇ ਵੱਲੋਂ ਗਾਈਡਲਾਈਨ ਬਣੀਆਂ ਨੇ।
ਹੂੰ
ਸੋ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਸ ਮਸਲੇ ਨੂੰ ਫਿਲਮਾਂ ਵਾਲੇ ਪੱਖ ਤੋਂ ਸਮਝਣ ਲਈ, ਗਾਣੇ ਵਾਲੇ ਪੱਖ ਤੋਂ ਸਮਝਣ ਲਈ ਕਿ ਉਹ ਕਿਉਂ ਕਹਿੰਦੇ ਨੇ, ਉਹ ਕਹਿੰਦੇ ਇਹਦੇ ਰਾਹੀਂ ਸਿੱਖੀ ਦਾ ਪ੍ਰਚਾਰ, ਇਹਦੇ ਰਾਹੀਂ ਸੁਨੇਹਾ ਦੂਰ ਤੱਕ ਹੈ ਨਾ।
ਹੂੰ ਜੀ। ਹੂੰ
ਉਹ ਕਹਿੰਦੇ ਕਿ ਠੀਕ ਹੈ, ਜੇਕਰ ਇਹ ਸੁਨੇਹਾ ਇਸ ਤਰ੍ਹਾਂ ਜਾਂਦਾ ਤਾਂ ਫਿਰ ਪੁਰਾਣਾ ਇਤਿਹਾਸ ਜਿਹੜਾ ਤੁਰਿਆ ਹੁੰਦਾ, ਸਿੱਖੀ ਉਸ ਸਮੇਂ ਜਦੋਂ ਪਨਪੀ ਹੈ, ਜਨਮੀ ਹੈ, ਇਸ ਰੂਪ ਤੱਕ ਪਹੁੰਚੀ ਹੈ, ਇਸ ਰੂਪ ਤੱਕ ਪਹੁੰਚੀ ਹੈ, ਇਸ ਪਹਿਚਾਣ ਤੱਕ ਪਹੁੰਚੀ ਹੈ, ਤਾਂ ਉਹਦੇ ਵਿੱਚ ਸਾਖੀਆਂ ਦਾ, ਉਹਦੇ ਵਿੱਚ ਪ੍ਰਚਾਰਕਾਂ ਦਾ ਰੋਲ ਰਿਹਾ, ਤੇ ਫਿਰ ਕੀ ਲੋੜ ਹੈ।
ਜੀ। ਜੀ। ਹੂੰ
ਪਰ ਕੁਝ ਧਿਰਾਂ ਇੱਥੇ ਆ ਕੇ ਖੜਦੀਆਂ ਨੇ ਕਿ ਜਦੋਂ ਸਮਾਂ ਬਦਲਦਾ ਹੈ, ਯੁੱਗ ਬਦਲਦਾ ਹੈ, ਟੈਕਨੋਲੋਜੀ ਬਦਲਦੀ ਹੈ, ਤਾਂ ਉਹਦੇ ਹਿਸਾਬ ਨਾਲ ਕੁਝ ਚੀਜ਼ਾਂ ਦਰੁਸਤ ਕਰਨੀਆਂ ਪੈਂਦੀਆਂ ਨੇ।
ਹੂੰ ਹੂੰ ਜੀ। ਹੂੰ
ਸੋ ਕੁਝ ਧਿਰਾਂ ਦਾ ਮੰਨਣਾ ਹੈ ਕਿ ਇਹਦੇ ਤੇ ਮੰਥਨ ਹੋਣਾ ਚਾਹੀਦਾ ਕਿ ਠੀਕ ਹੈ, ਗੁਰੂ ਸਾਹਿਬਾਨ ਦਾ, ਉਹਨਾਂ ਦੇ ਪਰਿਵਾਰਾਂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਇਸ ਦਾ ਫਿਲਮਾਂਕਣ ਕਿਸ ਤਰ੍ਹਾਂ ਕਰਨਾ ਹੈ, ਕਿਸ ਹੱਦ ਤੱਕ ਕਰਨਾ ਹੈ, ਤਸਵੀਰ ਦੇ ਰੂਪ 'ਚ ਦਿਖਾਉਣਾ ਜਾਂ ਨਹੀਂ ਦਿਖਾਉਣਾ, ਜਾਂ ਉਹਨਾਂ ਦਾ ਰੂਪ ਧਾਰਿਆ ਹੀ ਨਹੀਂ ਜਾ ਸਕਦਾ, ਇਹ ਸਪਸ਼ਟ ਹੈ।
ਹੂੰ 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 ਹੂੰ
ਫਿਰ ਕੀ ਸ਼ਹੀਦਾਂ ਦਾ ਰੂਪ ਵੀ ਨਹੀਂ, ਕੀ ਵੱਡੇ ਯੋਧਿਆਂ ਦਾ ਰੂਪ ਵੀ ਨਹੀਂ ਧਾਰਿਆ ਜਾ ਸਕਦਾ?
ਜੀ। ਹੂੰ
ਇਹਦੇ ਉੱਤੇ ਚਰਚਾ ਖੜੀ ਹੈ। ਅੱਜ 50 ਦੇ ਕਰੀਬ ਕਹਿੰਦੇ ਵਿਦਵਾਨ ਸੱਦੇ ਸੀ, ਤੇ ਪਰ ਉੱਥੇ ਫਿਲਮਾਂ ਵਾਲੇ ਕੁਝ ਹੋਰ ਸਾਥੀ ਵੀ ਸੱਦੇ ਸੀ, 100-150 ਤੋਂ ਵੱਧ ਦੀ ਗਿਣਤੀ ਸੀ, ਨਿਹੰਗ ਨੁਮਾਇੰਦੇ ਵੀ ਸੀ, ਕੁਝ ਹੋਰ ਵੀ ਸੀ।
ਹੂੰ ਹੂੰ
ਸੋ ਇਹ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਜੀ sgpc ਦੇ ਨਾਲ ਸਲਾਹ ਮਸ਼ਵਰਾ ਕਰਕੇ ਅੱਗੇ ਵਧਾਂਗੇ, ਆਉਂਦੇ ਦਿਨਾਂ 'ਚ ਅਗਲੀ ਬੈਠਕ ਸੱਦਾਂਗੇ, ਜਿਹ 'ਚੋਂ ਇੱਕ ਨੀਤੀ ਘੜੀਏ, ਖਰੜਾ ਤਿਆਰ ਕਰੀਏ ਨਵੇਂ ਸਿਰੇ ਤੋਂ, ਤੇ ਕੋਈ 5 ਮੈਂਬਰੀ 7 ਮੈਂਬਰੀ ਕਮੇਟੀ ਵੀ ਬਣਾਈਏ।
ਜੀ। ਹੂੰ ਜੀ।
ਬਿਲਕੁਲ ਜੀ, ਖਰੜਾ ਬਣਨਾ ਚਾਹੀਦਾ।
ਹੂੰ
ਖਰੜਾ ਤਾਂ ਇਸ ਗੱਲ ਦਾ ਵੀ ਬਣਨਾ ਕਿ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਵੇ, ਸੇਵਾ ਮੁਕਤੀ ਕਿਵੇਂ ਹੋਵੇ, ਉਹ ਪਹਿਲਾਂ ਜ਼ਰੂਰੀ ਹੈ।
ਹੂੰ ਬਿਲਕੁਲ ਜੀ।
ਸੋ ਸਾਡੀ ਸਿਰਮੌਰ ਸੰਸਥਾ ਦੇ ਨੁਮਾਇੰਦਿਆਂ ਦਾ ਹੀ ਅਸੀਂ ਅਜੇ ਤੱਕ ਤੈਅ ਨਹੀਂ ਕਰ ਪਾ ਰਹੇ ਕਿ ਉਹਨਾਂ ਨੂੰ ਲਿਆਉਣਾ ਕਿਵੇਂ ਆ ਤੇ ਤੋਰਨਾ ਕਿਵੇਂ ਆ, ਤੇ ਇਹ ਮਸਲੇ ਤਾਂ ਹੀ ਫਾਈਨਲ ਹੋਣਗੇ।
ਹੂੰ ਹੂੰ
ਦੂਸਰੇ ਪਾਸੇ sgpc ਇਹ ਸਾਰੇ ਕੰਮ ਕਰਨ ਲਈ ਕਹਿੰਦੇ ਜੀ ਅਸੀਂ ਕਰਦੇ ਤੁਰੇ ਆ ਰਹੇ ਹਾਂ, ਸਾਡੇ ਮਤੇ ਪਏ ਹੋਏ ਨੇ, ਅਸੀਂ ਉਹਦੇ ਅਨੁਸਾਰ ਕੰਮ ਕਰਦੇ ਹਾਂ।
ਹੂੰ ਹੂੰ ਜੀ।
ਸੋ ਜਥੇਦਾਰ ਸਾਹਿਬਾਨ ਕੀ sgpc ਦਾ ਕੰਮ ਕਰਨ ਲੱਗ ਪਏ?
ਹੂੰ
ਕੁਝ ਧਿਰਾਂ ਨੇ ਇਸ ਨੂੰ ਇਸ ਪੱਖੋਂ ਵੀ ਲਿਆ ਕਿ ਜਥੇਦਾਰ ਸਾਹਿਬਾਨ ਚਾਹੇ ਛੋਟੇ ਰੂਪ 'ਚ ਚਾਹੇ ਵੱਡੇ ਰੂਪ 'ਚ ਸਿੱਖੀ ਦੇ ਪ੍ਰਚਾਰ 'ਚ ਅਹਿਮ ਰੋਲ ਨਿਭਾ ਰਹੇ ਨੇ। ਹੁਣ ਉਹ ਚਾਹੇ ਕਿਸੇ ਦੇ ਮਤਲਬ ਕਿ ਦਸਤਾਰ ਬੰਨ੍ਹਦੇ ਨਜ਼ਰ ਆਉਣ, ਕਿਸੇ ਨੂੰ ਦਾੜਾ ਪ੍ਰਕਾਸ਼ ਕਰਨ ਦੀ ਹਦਾਇਤ ਕਰਦੇ ਨਜ਼ਰ ਆਉਣ, ਕਿਸੇ ਨੂੰ ਇਹ ਕਹਿ ਦੇਣ ਪ੍ਰਧਾਨ ਵਰਗੇ ਬਣੋ, ਹੈ ਨਾ।
ਹੂੰ ਬਿਲਕੁਲ।
ਮਤਲਬ ਲੋਕ ਇਹਦੇ ਵਿੱਚੋਂ ਹੀ ਸਵਾਲ ਕਰਦੇ ਕਿ ਕੀ ਪ੍ਰਧਾਨ ਇਕੱਲਾ ਉਸ ਇਕੱਠ 'ਚ ਸਿੱਖ ਸੀਗਾ?
ਹੂੰ
ਉਹੀ ਕਿਉਂ ਦਿਖਿਆ ਜਿਹੜਾ ਲੰਮੇ ਸਮੇਂ ਤੱਕ ਦਾੜਾ ਬੰਨ੍ਹਦਾ ਰਿਹਾ?
ਹੂੰ
ਸੋ ਇਸ ਲਈ ਅੱਜੇ ਕਿਉਂ ਉਹਦੀ ਚਿੰਤਾ, ਇਹ ਵੀ ਸਵਾਲ ਹੋਏ।
ਹੂੰ
ਪਰ ਕੁਝ ਧਿਰਾਂ ਕਹਿੰਦੀਆਂ ਕਿ ਜੋ ਮਰਜ਼ੀ ਹੈ, ਉਹ ਇਸ ਕੰਮ ਦੇ ਲਈ ਕੰਮ ਕਰ ਰਹੇ ਨੇ।
ਹੂੰ
ਕੁਝ ਧਿਰਾਂ ਕਹਿੰਦੀਆਂ ਅੱਜ ਦੀ ਬੈਠਕ ਦੇ ਪਿੱਛੇ ਸਿੱਧੀ ਸਿੱਧੀ ਮਨਸ਼ਾ ਇਹ ਸੀ ਕਿ ਜਿਹੜੀਆਂ ਧਿਰਾਂ ਇਸ ਫਿਲਮਾਂਕਣ ਦਾ, ਇਸ ਫਿਲਮਾਂ ਦੇ ਤਰੀਕੇ ਦਾ ਵਿਰੋਧ ਕਰਦੀਆਂ ਨੇ, ਉਹਨਾਂ ਸਿੱਖ ਸੰਗਤਾਂ ਚੋਂ, ਉਹਨਾਂ ਸਿੱਖ ਸੰਸਥਾਵਾਂ ਚੋਂ, ਉਹਨਾਂ ਸਿੱਖ ਸੰਪਰਦਾਵਾਂ ਚੋਂ, ਉਹਨਾਂ ਜਥੇਬੰਦੀਆਂ ਚੋਂ ਬਹੁ ਗਿਣਤੀ ਉਹ ਧਿਰਾਂ ਨੇ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਜੇ ਪ੍ਰਵਾਨ ਨਹੀਂ ਕਰ ਰਹੀਆਂ।
ਹੂੰ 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 ਹੂੰ
ਇਸ ਲਈ ਕਹਿੰਦੇ ਫਿਲਮ ਵਾਲੇ ਮੁੱਦੇ ਰਾਹੀਂ ਉਹਨਾਂ ਜਥੇਬੰਦੀਆਂ ਨੂੰ ਨੇੜੇ ਲਾ ਕੇ ਆਪਣੀ ਪ੍ਰਵਾਨਤਾ ਹਾਸਲ ਕਰਨ ਦੀ ਇਹ ਵੀ ਚਰਚਾ ਹੈ।
ਹੂੰ ਹੂੰ
ਪਰ ਜਿਹਨੇ ਸਾਰਾ ਕੰਮ ਕਰਨਾ ਹੈ ਅੱਗੇ ਜਥੇਦਾਰਾਂ ਦੇ ਹੁਕਮਾਂ ਦੇ ਹਿਸਾਬ ਨਾਲ, ਉਹ sgpc ਹੈ।
ਹੂੰ ਹੂੰ
ਤੇ sgpc ਦੇ ਪ੍ਰਧਾਨ ਸਾਹਿਬ ਨਾਲ ਅਜੇ ਤੁਹਾਡੀ ਕੋਈ ਬੈਠਕ ਵੀ ਨਹੀਂ ਹੁੰਦੀ, ਉਹ ਅੱਜ ਵੀ ਨਹੀਂ ਗਏ।
ਜੀ। ਹੂੰ ਜੀ।
ਉਹ ਅੱਜ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਕੇ ਆਏ ਨੇ ਇੱਕ ਵਫਦ ਦੇ ਰੂਪ 'ਚ, ਹੈ ਨਾ।
ਹੂੰ
ਉਹ ਉਸ ਮਸਲੇ ਦੇ ਚਾਰਜੋਈ ਕਰ ਰਹੇ ਨੇ ਕਿ ਵੀ ਰਾਜੋਆਣਾ ਹੋਰੀ ਕਹਿ ਰਹੇ ਨੇ ਕਿ ਜਾਂ ਤਾਂ ਮੈਨੂੰ ਫਾਂਸੀ ਲਾਓ ਤੇ ਨਹੀਂ ਮੇਰਾ ਮਾਮਲਾ ਨਿਬੇੜੋ, ਨਹੀਂ ਪਟੀਸ਼ਨ ਵਾਪਸ ਦੇ ਦਿਓ। ਸੋ ਉਹ ਇਸ ਲਈ ਉਹ ਉਸ ਮਸਲੇ ਤੇ ਗਏ ਸੀ।
ਹੂੰ
ਪਰ ਜਥੇਦਾਰ ਸਾਹਿਬਾਨ ਦਾ ਜੇ sgpc ਨਾਲ ਵੀ ਤਾਲਮੇਲ ਨਹੀਂ ਬੈਠਿਆ ਤੇ ਕਈ ਸਿੱਖ ਸੰਪਰਦਾਵਾਂ ਨਾਲ ਵੀ ਤਾਲਮੇਲ ਨਹੀਂ ਬੈਠਿਆ, ਇਸ ਲਈ ਕਿ ਉਹ ਆਪਣੀ ਸਥਾਪਨਾ ਲਈ ਜੂਝ ਰਹੇ ਨੇ ਜਾਂ ਸੱਚਮੁੱਚ ਸਿੱਖ ਮਸਲਿਆਂ ਨੂੰ ਹੱਲ ਕਰਨ ਲਈ ਜੂਝ ਰਹੇ ਨੇ, ਇਹਦੀ ਚਰਚਾ ਆਉਂਦੇ ਦਿਨਾਂ 'ਚ ਹੁੰਦੀ ਰਹੇਗੀ।
ਹੂੰ ਜੀ। ਤਾਂ ਸਰ ਇਸੇ ਦੇ ਨਾਲ ਇੱਕ ਕਿਸਾਨਾਂ ਦਾ ਮਸਲਾ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ ਕਿ 19 ਮਾਰਚ ਨੂੰ ਕਿਸਾਨਾਂ ਦਾ ਜਿਹੜਾ ਸ਼ੰਭੂ ਖਨੌਰੀ ਤੋਂ ਮੋਰਚੇ ਚੱਕੇ ਜਾਂਦੇ ਨੇ, ਬਲਡੋਜ਼ਰ ਚਲਾਏ ਜਾਂਦੇ ਨੇ, ਉਸ ਤੋਂ ਬਾਅਦ ਜਿਹੜੀ ਕਿਸਾਨਾਂ ਨੂੰ 4 ਮਈ 2025 ਦੀ ਮੀਟਿੰਗ ਮਿਲੀ ਹੁੰਦੀ ਆ ਤੇ ਕਿਸਾਨ ਵਿਰੋਧ ਕਰ ਦਿੰਦੇ ਨੇ ਕਿ ਜੇ ਪੰਜਾਬ ਸਰਕਾਰ ਦੇ ਨੁਮਾਇੰਦੇ ਜਾਣਗੇ ਅਸੀਂ ਮੀਟਿੰਗ 'ਚ ਨਹੀਂ ਜਾਵਾਂਗੇ। ਹਾਲਾਂਕਿ ਬੀਤੇ ਦਿਨ ਜਦੋਂ ਨੰਗਲ ਗਏ ਸੀ ਸੀਐਮ ਮਾਨ, ਉਹ ਕਹਿੰਦੇ ਸੀ ਕਿ ਮੈਂ ਤਾਂ ਵੈਸੇ ਬ੍ਰਿਜ ਦਾ ਕੰਮ ਕਰਨ ਚਲਿਆ ਜਾਂਦਾ ਸੀ, ਹੁਣ ਸਾਡੇ ਚੋਂ ਮੀਟਿੰਗ 'ਚ ਕੋਈ ਨਹੀਂ ਜਾਵੇਗਾ। ਪਰ ਰਾਤ ਇੱਕ ਕਿਸਾਨਾਂ ਨੂੰ ਚਿੱਠੀ ਆਉਂਦੀ ਆ ਕਿ ਜਿਹੜਾ ਮੀਟਿੰਗ ਅੱਗੇ ਪੋਸਟਪੋਨ ਕਰਤੀ, ਅੱਗੇ ਹਲੇ ਅੱਗੇ ਤਰੀਕ ਨਹੀਂ ਮਿਲੀ, ਪਰ ਇਹ ਕਹਤਾ ਕਿ ਫਿਲਹਾਲ ਮੀਟਿੰਗ ਕੈਂਸਲ ਆ। ਉਹ ਕਹਿੰਦੇ ਕਿ ਤੁਸੀਂ ਇਸ ਗੱਲ ਦੇ ਉੱਪਰ ਮੁੜ ਵਿਚਾਰ ਕਰੋ ਕਿ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵਿੱਚ ਬਿਠਾਉਣਾ ਮੀਟਿੰਗ ਦੇ।
ਪਹਿਲੀ ਗੱਲ ਤਾਂ ਇਹ ਹੈ ਕਿ ਜਥੇਬੰਦੀਆਂ ਦੇ ਅੰਦਰ ਆਪਣਾ ਖਿਲਾਰਾ ਕਾਫੀ ਪੈ ਗਿਆ
ਹੂੰ
ਔਰ ਇਸ ਖਿਲਾਰੇ ਤੇ ਪੰਜਾਬ ਸਰਕਾਰ ਦੀ ਵੀ ਨਜ਼ਰ ਹੈ, ਦਿੱਲੀ ਵਾਲਿਆਂ ਦੀ ਵੀ ਨਜ਼ਰ ਹੈ। ਤੇ ਅੱਜ ਜਥੇਬੰਦੀਆਂ ਇਸ ਸਥਿਤੀ 'ਚ ਨਹੀਂ ਹੈਗੀਆਂ ਕਿ ਸਰਕਾਰਾਂ ਬੁਲਾ ਬੁਲਾ ਮਿੰਨਤਾਂ ਕਰਕੇ ਕਹਿਣ ਕਿ ਆਜੋ ਬੈਠਕ ਕਰੀਏ।
ਹੂੰ
ਹੁਣ ਇਹ ਬੈਠਕਾਂ ਮੰਗਦੀਆਂ ਨੇ, ਕਦੇ ਕਹਿੰਦੇ ਨੇ ਅਸੀਂ ਡ੍ਰਿਪ ਤਾਂ ਲਵਾਵਾਂਗੇ, ਪਹਿਲਾਂ ਬੈਠਕ ਦਿਓ।
ਹੂੰ ਹੂੰ
ਸੋ ਕਦੇ ਕਹਿੰਦੇ ਨੇ ਮੈਡੀਕਲ ਸਹੂਲਤ ਤਾਂ ਲਵਾਂਗੇ।
ਹੂੰ
ਇਹਦਾ ਮਤਲਬ ਅਸੀਂ ਉਸ ਸਥਿਤੀ 'ਚ ਆ ਕਿ ਜੋ ਮਰਜ਼ੀ ਹੋਵੇ ਬੈਠਕ ਕਰ ਲਓ। ਤੇ ਅਗਲੇ ਹੁਣ ਮੈਂ ਪਹਿਲੇ ਦਿਨ ਇਹ ਕਿਹਾ ਸੀ ਕਿ ਅਗਲੇ ਕਹਿੰਦੇ ਕਿ ਪਹਿਲਾਂ ਅੰਦੋਲਨ ਕਰਕੇ ਬੈਠਕ ਕਰਦੇ ਸੀ, ਮਰਨ ਵਰਤ ਕਰਕੇ ਅੰਦੋਲਨ ਕਰਦੇ ਸੀ, ਬੈਠਕ ਕਰਦੇ ਸੀ, ਹੁਣ ਮਰਨ ਵਰਤ ਵੀ ਨਹੀਂ ਗਾ, ਅੰਦੋਲਨ ਵੀ ਨਹੀਂ ਗਾ।
ਹੂੰ ਜੀ।
ਹੁਣ ਕੇਂਦਰ ਨੂੰ ਕਾਹਦਾ ਫਿਕਰ ਪਿਆ, ਕਾਹਦੇ ਲਈ ਬੈਠਕ ਕਰਨੀ?
ਹੂੰ ਜੀ ਬਿਲਕੁਲ।
ਮੈਨੂੰ ਪਹਿਲਾਂ ਹੀ ਸ਼ੰਕੇ ਸੋਭੇ ਸੀ ਕਿ ਕੇਂਦਰ ਭਗੌੜਾ ਹੋਊਗਾ।
ਹੂੰ
ਕੇਂਦਰ ਤਾਂ ਬੈਠਕਾਂ 'ਚ ਬੈਠ ਕੇ ਨਹੀਂ ਕੋਈ ਮਸਲਾ ਹੱਲ ਕਰਕੇ ਗਿਆ, ਹੁਣ ਨਵੀਂ ਬੈਠਕ ਕਰਕੇ ਕੀ ਕਰਨੀ ਉਹਨੇ?
ਹੂੰ ਹੂੰ
ਉਹਦੀ ਜੇ ਨੀਅਤ ਹੁੰਦੀ ਉਹ ਪਹਿਲੀ ਬੈਠਕ 'ਚ ਆ ਕੇ ਕਹਿੰਦਾ ਕਿ ਸਾਡੇ ਕੋਲ ਭਾਈ ਦਿੱਲੀ ਵਾਲੇ ਅੰਦੋਲਨ ਦੌਰਾਨ ਤੁਹਾਡੀ ਸਾਰੀ ਜਾਣਕਾਰੀ ਹੈ ਕਿ ਹਰ ਵਾਰ ਬੈਠਕ 'ਚ ਬੈਠ ਕੇ ਕਹਿੰਦੇ ਨੇ ਪਹਿਲਾਂ ਦੱਸੋ ਜੀ ਮਸਲਾ ਕੀ ਹੈ।
ਫਿਰ ਕਹਿੰਦੇ ਨੇ ਜੀ ਅਗਲੀ ਬੈਠਕ 'ਚ ਤੋਂ ਅੱਗੇ ਵਧਾਂਗੇ, ਅੱਗੇ ਫਿਰ ਨਹੀਂ ਵਧਦੇ, ਫਿਰ ਨਵੇਂ ਸਿਰੋਂ ਨਵਾਂ ਪੇਜ ਲੈ ਕੇ ਆ ਜਾਂਦੇ ਨੇ। ਸੋ ਇਸ ਲਈ ਜੇ ਬੈਠਕ ਹੋ ਵੀ ਜਾਂਦੀ 4 ਮਈ ਵਾਲੀ, ਤਾਂ ਵੀ ਉਹਦੇ ਵਿੱਚੋਂ ਹੱਲ ਤਾਂ ਕੁਝ ਨਹੀਂ ਨਿਕਲਣਾ ਸੀ। ਪਰ ਹੁਣ ਪੰਜਾਬ ਸਰਕਾਰ ਵਾਲਾ ਇਹਨਾਂ ਨੇ ਫਾਨਾ ਪਾਇਆ ਤੇ ਉਸ ਮੈਂ ਤਾਂ ਕਹਿੰਦਾ ਤੁਸੀਂ ਆਉਣ ਦਿੰਦੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੂੰ, ਮੂੰਹ ਤੇ ਬੈਠ ਕੇ ਉਹਨਾਂ ਦੀ ਭੰਡੀ ਕਰਦੇ,
ਬਿਲਕੁਲ,
ਬਾਹਰ ਮੀਡੀਆ ਚ ਆਉਂਦੇ, ਕਢਾ ਕੇ ਦਿਖਾ ਕੇ ਬਿਠਾਉਂਦੇ ਕਿ ਆਹ ਨਹੀਂ ਭਾਈ ਹੁਣ ਸਾਡੇ ਹਿਤੈਸ਼ੀ ਬਣਦੇ ਨੇ, ਉੱਥੇ ਸਾਡੇ ਡੰਡੇ ਮਾਰਦੇ ਸੀ, ਸਾਡੀਆਂ ਟਰੇਲੀਆਂ ਵੇਚਦੇ ਸੀ। ਸੋ ਤੁਸੀਂ ਆਪ ਮੁੱਦਾ ਦੇਤਾ ਤੇ ਕੇਂਦਰ ਤਾਂ ਪਹਿਲਾਂ ਹੀ ਬਹਾਨੇ ਲੱਭਦਾ ਫਿਰਦਾ। ਅਗਲੇ ਕਹਿੰਦੇ ਠੀਕ ਹੈ ਜੀ, ਇਹ ਪੰਜਾਬ ਵਾਲੀ ਤਾਂ ਅਸੀਂ ਵੀ ਨਹੀਂ। ਪੰਜਾਬ ਤੇ ਦਿੱਲੀ ਵਾਲੇ ਇਸ ਮਸਲੇ ਤੇ ਮਿਲੇ ਹੋਏ ਨੇ, ਮਿਲ ਕੇ ਹੀ ਅੰਦੋਲਨ ਚੁਕਵਾਇਆ, ਮਿਲ ਕੇ ਹੀ ਬੈਠਕ ਕਰਦੇ ਸੀ, ਮਿਲ ਕੇ ਹੀ ਹੁਣ ਰੱਦ ਕੀਤੀ ਆ, ਔਰ ਰੱਦ ਕਰਕੇ ਤਰੀਕ ਵੀ ਨਹੀਂ ਦਿੱਤੀ ਕੋਈ। ਸੋ ਇਹਦਾ ਮਤਲਬ ਤੁਸੀਂ ਹੁਣ ਬੈਠਕ ਵਾਲਾ ਸਿਲਸਿਲਾ ਬੰਦ ਕਰ ਦਿੱਤਾ।
ਤਾਂ ਸਰ, ਇਹਨਾਂ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।